ਕਹਿੰਦਾ ਜਿਹੜੇ ਲੈਂਦੇ ਆ ਨਜ਼ਾਰੇ ਉਹਨਾਂ ਨੂੰ ਨਜ਼ਾਰਾ ਲੈਣ ਦੇ, ਜਿਹੜਾ ਮੈਨੂੰ ਚੰਗਾ ਮਾੜਾ ਕਹਿੰਦੇ ਆ ਉਹਨਾਂ ਨੂੰ ਚੰਗਾ ਮਾੜਾ ਕਹਿਣ ਦੇ। ਖਬਰਾਂ ਮੈਨੂੰ ਅੰਦਰ ਦੀਆਂ ਬਹੁਤ ਪਤਾ ਹੁੰਦੀਆਂ, ਪਰ ਮੈਂ ਚੁੱਪ ਰਹਿਣਾ। ਮੈਂ ਕਹਿੰਦਾ ਜੇ ਲੋਕਾਂ ਦੀ ਬਣੀ ਆ ਚੱਲ ਬਣੀ ਰਹਿਣ ਦੇ। PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਦੋਸਤੋ, ਬਹੁਤ ਸਾਰੇ ਲੋਕ ਨਜ਼ਾਰੇ ਲੈਂਦੇ ਆ, ਬਹੁਤ ਸਾਰੇ ਲੋਕ ਸਾਨੂੰ ਚੰਗਾ ਮਾੜਾ ਕਹਿੰਦੇ ਆ, ਖਬਰਾਂ ਸਾਨੂੰ ਅੰਦਰਲੀਆਂ ਬਹੁਤ ਪਤਾ ਹੁੰਦੀਆਂ, ਪਰ ਕਈ ਵੇਲੇ ਖਬਰਾਂ ਤਾਂ ਨਹੀਂ ਪੈਂਦੀਆਂ, ਐਵੀਡੈਂਸ ਦੀ ਕਮੀ ਹੋ ਜਾਂਦੀ ਹੈ, ਜਾਂ ਕਹਿ ਲਈਏ ਕਿ ਲੋਕ ਸਾਹਮਣੇ ਆ ਕੇ ਆਪਣਾ ਪੱਖ ਨਹੀਂ ਰੱਖਣਾ ਚਾਹੁੰਦੇ। ਅੱਜ ਨਗਰ ਕੌਂਸਲ ਦੀ ਮੀਟਿੰਗ ਹੋਈ ਹੈ ਜੀ। ਨਗਰ ਕੌਂਸਲ ਦੀ ਮੀਟਿੰਗ ਵਿੱਚ ਬਹੁਤ ਸਾਰੇ ਸਵਾਲ ਉੱਠੇ ਆ। ਹਾਲਾਂਕਿ ਪਿਛਲੇ ਇੱਕ ਦਿਨ ਹੀ ਅਸੀਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਸੀ, ਰਾਜਨੀਤਿਕ ਚੀਕਾਂ। ਉਦੋਂ ਮੇਰੇ ਨਾਲ ਸੀਨੀਅਰ ਜਰਨਲਿਸਟ ਜਸਵੀਰ ਸਿੰਘ ਨੂਰਪੁਰੀ ਸਾਹਿਬ, ਅਮਿਤ ਸ਼ਰਮਾ ਜੀ, ਮਨੋਰੰਜਨ ਕਾਲੀਆ ਜੀ ਵੀ ਮੌਜੂਦ ਸੀਗੇ। ਨਵੇਂ ਪ੍ਰੋਗਰਾਮ ਲੈ ਕੇ ਆਣੇ ਸੀ, ਪਰ ਸੀਨੀਅਰ ਜਰਨਲਿਸਟ ਥੋੜਾ ਬਿਜ਼ੀ ਨੇ, ਕਿਉਂਕਿ ਖਬਰਾਂ ਕਈ ਵੇਲੇ ਬਹੁਤ ਆਈਆਂ ਹੁੰਦੀਆਂ, ਸਾਡੇ ਕੋਲ ਵੀ ਬਹੁਤ ਹੁੰਦੀਆਂ, ਸਮਾਂ ਕੱਢਣਾ ਬਹੁਤ ਔਖਾ ਹੋ ਜਾਂਦਾ ਔਰ ਕਈ ਵੇਲੇ ਘਰੇਲੂ ਕੰਮ ਵੀ ਆ ਜਾਂਦੇ ਆ। ਪਰ ਅੱਜ ਨਗਰ ਕੌਂਸਲ ਦੀ ਮੀਟਿੰਗ ਹੋਈ ਹੈ, ਕੋਸ਼ਿਸ਼ ਕਰਾਂਗੇ ਕਿ ਨਗਰ ਕੌਂਸਲ ਦੀ ਮੀਟਿੰਗ ਦੇ ਉੱਤੇ ਜਿਹੜੀ ਰਾਜਨੀਤਿਕ ਚੀਕਾਂ ਲੋਕਲ ਆ ਉਹ ਤੁਹਾਨੂੰ ਦਿਖਾਈਏ। ਪਰ ਮਸਲੇ ਬਹੁਤ ਗੰਭੀਰ ਨੇ। ਐਨ ਆਰ I ਵੀਰ ਭੈਣ ਭਰਾ ਬਹੁਤ ਮੈਸੇਜ ਕਰ ਦਿੰਦੇ ਆ ਬਾਹਰੋਂ ਕਿ ਯਾਰ ਤੁਸੀਂ ਕਈ ਵੇਲੇ, ਕਿਉਂਕਿ ਸਾਡੀਆਂ ਪੁਰਾਣੀਆਂ ਵੀਡੀਓਜ਼ ਵਾਇਰਲ ਹੋ ਜਾਂਦੀਆਂ, ਤਾਂ ਉਹ ਕਹਿੰਦੇ ਆ ਕਿ ਤੁਸੀਂ ਦਿਖਾਉਂਦੇ ਰਹਿੰਦੇ ਸੀਗੇ, ਪਿਛਲੇ ਸਾਲ ਵਿੱਚ ਵੀ ਦਿਖਾਇਆ ਸੀਗਾ ਰਾਹੋਂ ਨਵੇਂ ਸ਼ਹਿਰ ਕੇ ਸੜਕਾਂ ਤੇ ਕਿੱਦਾਂ ਕਬਜ਼ੇ ਹੋਏ ਆ। ਤਾਂ ਅੱਜ ਅਸੀਂ ਪਹਿਲਾਂ ਹੀ ਮਾਫੀ ਮੰਗਣਾ ਚਾਹਾਂਗੇ ਕਿ ਅਸੀਂ ਨਹਿਰੂ ਗੇਟ ਤੋਂ ਕੋਠੀ ਰੋਡ ਵੱਲ ਨੂੰ ਜਾ ਰਹੇ ਹਾਂ ਔਰ ਤੁਹਾਨੂੰ ਨਜਾਇਜ਼ ਕਬਜ਼ੇ ਦਿਖਾਉਂਦੇ ਜਾਣਾ, ਤਾਂ ਤੁਸੀਂ ਨਜਾਇਜ਼ ਕਬਜ਼ੇ ਦੇਖਦੇ ਜਾਇਓ ਔਰ ਸਵਾਲ ਪੁੱਛਦੇ। ਹਾਲਾਂਕਿ ਈਓ ਸਾਹਿਬ ਤੋਂ ਮੈਂ ਪੁੱਛਿਆ ਇਹਦੇ ਬਾਰੇ ਅੱਜ ਆ। ਪਹਿਲਾਂ ਤੁਹਾਨੂੰ ਨਹਿਰੂ ਗੇਟ ਤੇ ਜਦੋਂ ਤੁਸੀਂ ਕੋਠੀ ਰੋਡ ਤੇ ਦਾਖਲ ਹੋ, ਨੋ ਪਾਰਕਿੰਗ ਰੋਕੋ, ਪੁਲਿਸ ਜ਼ਿਲ੍ਹਾ ਐਸ ਬੀ ਐਸ ਨਗਰ ਦਾ ਤੁਹਾਨੂੰ ਤੇ ਤੁਹਾਨੂੰ ਇੱਥੇ ਬੈਰੀਗੇਟ ਮਿਲਦਾ, ਪਰ ਇੱਥੋਂ ਨਾਲ ਸ਼ੁਰੂ ਹੋ ਜਾਵੇ। ਜੇ ਦਿਖਾ ਦੇ ਆ, ਲੈ ਇੱਧਰ ਦਿਖਾ ਦੇ, ਆਪਾਂ ਨਾ ਕਿਸੇ ਦਾ ਨਹੀਂ ਲੈਣਾ, ਆਪ ਹੀ ਦੇਖੀ ਚਲੋ। ਪਹਿਲਾਂ ਹੀ ਕਬਜ਼ਾ, ਠੀਕ ਹੈ। ਆ ਹੁਣ ਤੁਸੀਂ ਇੱਧਰ ਦੇਖੋ, ਆ ਦੁਕਾਨਾਂ ਸਾਰੀਆਂ ਕਿੰਨੀਆਂ ਬਾਹਰ ਆ। ਅਸੀਂ ਕੁਝ ਨਹੀਂ ਕਹਿਣਾ, ਪਰ ਇੱਕ ਇੱਕ ਦੁਕਾਨ ਦਿਖਾ ਦੇਣੀ, ਕਿਉਂਕਿ ਪਿਛਲੇ ਸਮੇਂ ਵਿੱਚ ਆਮ ਦੁਕਾਨਦਾਰਾਂ ਨੇ ਗੱਲ ਕਹੀ ਸੀ ਚਿੱਟੀ ਪੱਟੀ ਲਾਈ ਜਾਵੇ। ਹੁਣ ਆਹ ਗੱਡੀਆਂ ਖੜੀਆਂ ਆ, ਜੇ ਇਹਨੂੰ ਸਿੰਗਲ ਰੋਡ ਬਣਾ ਦਿੱਤਾ ਜਾਵੇ, ਚਿੱਟੀ ਪੱਟੀ ਲਾ ਦਿੱਤੀ ਜਾਵੇ, ਤਾਂ ਟ੍ਰੈਫਿਕ ਦੀ ਪ੍ਰੋਬਲਮ ਆਵੇ ਨਾ ਆਵੇ। ਅਸੀਂ ਪਹਿਲਾਂ ਹੀ ਮਾਫੀ ਮੰਗਦੇ ਹਾਂ, ਕਿਉਂਕਿ ਗੱਡੀ 'ਚ ਤੁਹਾਨੂੰ ਹੀ ਦਿਖਾਇਆ ਜਾ ਸਕਦਾ ਕਿ ਕਿੰਨਾ ਸਮਾਂ ਲੱਗਦਾ, ਕਿੰਨਾ ਟ੍ਰੈਫਿਕ ਲੱਗ ਜਾਂਦਾ। ਹੁਣ ਆਹ ਸਾਵੀਂ ਸਾਵੀਂ ਜਗ੍ਹਾ ਆ, ਪਤਾ ਨਹੀਂ ਗੱਡੀ ਲੰਘਦੀ ਕਿ ਨਹੀਂ ਲੰਘਦੀ, ਮੇਰੇ ਖਿਆਲ ਨਹੀਂ ਲੰਘਣੀ ਕਿ ਲੰਘ ਜੂ। ਤਾਂ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਇੱਦਾਂ ਟ੍ਰੈਫਿਕ ਲੱਗ ਜਾਂਦਾ ਕਈ ਵੇਲੇ। ਆਲਦੋ ਸਾਡੀ ਗੱਡੀ ਪਾਰਕਿੰਗ 'ਚ ਹੀ ਲੱਗਦੀ, ਰੋਜ਼ ਪਾਰਕਿੰਗ 'ਚ ਹੀ ਲੱਗਦੀ ਆ, ਪਰ ਅਸੀਂ ਤੁਹਾਨੂੰ ਅੱਜ ਜਿਹੜੇ ਮੌਜੂਦਾ ਹਾਲਾਤ ਦਿਖਾਣ ਆਏ ਆ। ਤੁਸੀਂ ਇਹ ਦੇਖ ਸਕਦੇ ਹੋ ਕਿ ਗੱਡੀਆਂ ਮਨ ਮਰਜ਼ੀ ਨਾਲ ਪਾਰਕ ਹੋਈਆਂ ਹਨ।
ਮਨ ਮਰਜ਼ੀ ਨਾਲ ਸਾਰਿਆਂ ਨੇ ਗੱਡੀਆਂ ਇੱਥੇ ਲਾਈਆਂ। ਠੀਕ ਹੈ, ਠੀਕ ਹੈ ਜੀ। ਤਾਂ ਹੁਣ ਮੋਹਰੇ ਤੁਸੀਂ ਆ ਰੇਹੜੀਆਂ ਦੇਖ ਲਓ। ਅਸੀਂ ਇਹਨਾਂ ਦਾ ਰੋਜ਼ਗਾਰ ਖੋਹਣ ਨੂੰ ਨਹੀਂ ਕਹਿੰਦੇ, ਨਗਰ ਕੌਂਸਲ ਦੇ ਬਾਹਰ ਹੀ ਆ। ਮੇਰੀ ਅੱਜ ਈਓ ਸਾਹਿਬ ਨਾਲ ਗੱਲ ਹੋਈ, ਕਹਿੰਦੇ ਮੈਂ ਤਰਪਾਲਾਂ ਲਵਾਈਆਂ ਸੀ। ਆ ਦੇਖੋ ਤਰਪਾਲ ਹੈਗੀ ਕਿ ਨਹੀਂ ਹੈਗੀ ਉੱਤੇ, ਦਿਖਾਈ ਵੇ ਜਰਾ। ਆ ਉੱਤੇ ਤਰਪਾਲ ਹੈਗੀ ਆ ਕਿ ਨਹੀਂ ਹੈਗੀ? ਆ ਦਿਸਦੀ ਆ ਨਾ। ਹੁਣ ਆਹ ਦੇਖੋ ਰੇਹੜੀਆਂ। ਮੈਂ ਨਹੀਂ ਕਹਿੰਦਾ ਬਾਜ਼ਾਰ 'ਚ ਕੋਈ ਗੱਡੀ ਲੈ ਕੇ ਆਵੇ, ਪਰ ਤੁਹਾਨੂੰ ਅੱਜ ਜਿਹੜਾ ਇਹ ਅਸਲੀਅਤ ਦਿਖਾਉਣ ਲਈ ਸਾਨੂੰ ਗੱਡੀ ਪਾਉਣੀ ਪਈ ਆ। ਆਹ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ ਇੱਥੇ। ਮੈਂ ਨਹੀਂ ਕਹਿੰਦਾ ਇਹਨਾਂ ਦਾ ਰੋਜ਼ਗਾਰ ਖੋਲੋ, ਪਰ ਇਹਨਾਂ ਨੂੰ ਇੱਕ ਸਪੈਸੀਫਿਕ ਅਲੱਗ ਜਗ੍ਹਾ ਦਿੱਤੀ ਜਾਵੇ। ਜਿਵੇਂ ਜਿਵੇਂ ਆਪਾਂ ਦੇਖਦੇ ਹਾਂ ਕਿ ਫਗਵਾੜੇ ਵਿੱਚ ਵੀ ਅਲੱਗ ਇੱਕ ਉਹਨਾਂ ਨੇ ਮਾਰਕੀਟ ਬਣਾਈ ਹੋਈ ਹੈ, ਤਾਂ ਆਉਂਦੇ ਜਾਂਦੇ ਲੋਕਾਂ ਨੂੰ ਤਕਲੀਫ ਬਹੁਤ ਹੁੰਦੀ ਹੈ, ਜਗ੍ਹਾ ਬਹੁਤ ਕੰਜਸਟਡ ਹੋ ਜਾਂਦੀ ਆ। ਆਹ ਦੇਖੋ, ਪਿਛਲੀ ਵਾਰ ਈਓ ਸਾਹਿਬ ਨੇ ਗੱਲ ਕਹੀ ਸੀਗੀ, ਉੱਥੇ ਮੁਲਾਜ਼ਮ ਵੀ ਸੀਗੇ ਨਗਰ ਕੌਂਸਲ ਦੇ, ਕਿ ਚੱਲਦੀ ਫਿਰਦੀ ਰੇਹੜੀ ਲੱਗ ਸਕਦੀ ਹੈ। ਹੁਣ ਇਹਨੇ ਜਗ੍ਹਾ ਚੱਲਦੀ ਫਿਰਦੀ ਕਿਹੜੀ ਰੇਹੜੀ ਮੈਨੂੰ ਦਿਖਾਓ ਇੱਥੇ। ਆਹ ਦੇਖੋ, ਆਹ ਚੱਲਦੀ ਫਿਰਦੀ ਆ। ਆਹ ਦੇਖੋ, ਆਹ ਵੀ ਲੱਗਾ। ਭੈਣ ਜੀ ਮਾੜਾ ਜਿਹਾ ਅੱਗੇ ਕਰ ਲਓ, ਮਾੜੀ ਸਕੂਟੀ ਅੱਗੇ ਕਰ ਲਓ, ਮਾੜੀ ਜਿਹੀ ਅੱਗੇ ਕਰ ਲਓ ਸਕੂਟੀ। ਆਹ ਵੀ ਦਿਖਾਓ, ਟ੍ਰਿਪਲ ਸਵਾਰੀ ਬੈਠੇ ਆ। ਤਾਂ ਅਸੀਂ ਬੜੀ ਵਾਰ ਕਹਿ ਦਿੰਦੇ ਆ ਕਿ ਸਮੇਂ ਦੇ ਹਾਣੀ ਕਿਵੇਂ ਬਣਾਂਗੇ। ਅਸੀਂ ਬੜੀ ਬੜੀ ਵਾਰ ਕਹਿ ਦਿੰਦੇ ਆ ਕਿ ਸਮੇਂ ਦੇ ਹਾਣੀ ਕਿਵੇਂ ਬਣਾਂਗੇ। ਹੁਣ ਇਸ ਟਾਈਮ ਥੋੜਾ ਜਿਹਾ ਰੋਡ ਖੁੱਲਾ ਆ, ਪਰ ਜੇ ਪੂਰਨ ਪੂਰਨ ਤੌਰ ਤੇ ਖੁੱਲਾ ਹੋਵੇ, ਚਿੱਟੀ ਪੱਟੀ ਲੱਗ ਜਾਵੇ। ਅੱਜ ਮੱਖਣ ਗਰੇਵਾਲ ਜੀ ਨਾਲ ਵੀ ਮੇਰੀ ਗੱਲ ਹੋ ਰਹੀ ਸੀਗੀ, ਉਹ ਕਹਿੰਦੇ ਕਿ ਯਾਰ ਠੀਕ ਹੈ, ਇੱਕ ਫੁੱਟ ਦੋ ਫੁੱਟ ਤੱਕ ਹੁੰਦਾ, ਮੰਜੇ ਡਾਏ ਹੋਏ ਆ ਲੋਕਾਂ ਨੇ ਬਾਹਰ, ਔਰ ਨਜ਼ਰ ਆ ਰਹੇ ਆ ਤੁਹਾਨੂੰ ਮੰਜੇ ਡਾਏ ਹੋਏ, ਮੰਜੇ ਡਾਏ ਹੋਏ ਤੁਹਾਨੂੰ ਨਜ਼ਰ ਆ ਜਾਣੇ। ਆਪਾਂ ਕਿਸੇ ਦਾ ਨਾਮ ਨਹੀਂ ਲਵਾਂਗੇ, ਪਰ ਆਪਾਂ ਇਹ ਵੀ ਨਹੀਂ ਕਹਿੰਦੇ ਕਿ ਕੋਈ ਇੱਕ ਬੰਦਾ ਕਰ ਰਿਹਾ, ਸਾਰੇ ਹੀ ਕਰ ਰਹੇ ਆ, ਕਿਸੇ ਇੱਕ ਨੂੰ ਮਾੜਾ ਨਹੀਂ ਕਹਿੰਦੇ। ਉਹ ਕਹਾਵਤ ਹੈ ਨਾ ਕਿ ਸਾਰਿਆਂ ਨੂੰ ਇੱਕੋ ਰੱਸੇ ਨਾਲ ਬੰਨੋ, ਪਰ ਇੱਥੇ ਤਾਂ ਸਾਰੇ ਇੱਕੋ ਰੱਸੇ ਨਾਲ ਬੰਨਣੇ ਪੈਣੇ ਆ। ਆ ਦੇਖੋ ਮੰਜੇ ਕਿੰਨੇ ਲੱਗੇ ਹੋਏ ਆ ਦੁਕਾਨਾਂ ਦੇ ਬਾਹਰ। ਸਪੈਸੀਫਿਕਲੀ ਇੱਕ ਜਗ੍ਹਾ ਦਿੱਤੀ ਜਾਵੇ। ਮੈਂ ਕਿਸੇ ਦੇ ਅਗੇਂਸਟ ਨਹੀਂ ਆ, ਜੋ ਜਿੱਦਾਂ ਚੱਲਦਾ ਉਹ ਚੱਲਦਾ ਹੀ ਰਹਿਣਾ, ਪਰ ਸਾਨੂੰ ਜਿਹੜੇ ਐਨ ਆਰ ਆਈਜ਼ ਮੈਸੇਜ ਕਰਦੇ ਆ, ਲੋਕਲ ਬੰਦੇ ਮੈਸੇਜ ਕਰਦੇ ਆ, ਕਈ ਲੋਕਲ ਦੁਕਾਨਦਾਰ ਕਹਿੰਦੇ ਆ, ਔਰ ਅੱਜ ਅਸੀਂ ਅੱਕੇ ਬੋਲ ਰਹੇ ਕਿਉਂਕਿ ਕਈ ਦੁਕਾਨਦਾਰ ਕਹਿੰਦੇ ਆ, ਦਿਖਾ ਦਿਓ ਆ ਪੂਰੀ ਮਾਰਕੀਟ ਹੀ ਬਣੀ ਹੋਈ ਆ, ਰੇਹੜੀ ਮਾਰਕੀਟ ਹੀ ਕਹਿ ਲਓ ਇਹਨੂੰ। ਸਾਨੂੰ ਕਈ ਦੁਕਾਨਦਾਰ ਕਹਿੰਦੇ ਕਿ ਭਾਜੀ ਇਹ ਕੰਮ ਕਰਾਓ, ਦੁਕਾਨਾਂ ਅੰਦਰ ਕਰਾਓ, ਅਸੀਂ ਆਪਣੀ ਦੁਕਾਨ ਅੰਦਰ ਕਰਨ ਨੂੰ ਤਿਆਰ ਆ, ਪਰ ਸਾਡਾ ਗੁਆਂਢੀ ਨਹੀਂ ਕਰਦਾ। ਹੁਣ ਉੱਥੇ ਦੱਸੋ ਅਸੀਂ ਕੀ ਕਰ ਸਕਦੇ ਆ?
ਸਰਦਾਰ ਜੀ ਦੇ ਛੱਡ ਉੱਥੇ ਦੁਕਾਨ ਛੱਡ ਕੇ ਆਪਣੀ ਰੇਹੜੀ।
ਹੈ ਹਾਂ, ਦੇਖੋ ਮਨ ਮਰਜ਼ੀ ਨਾਲ ਰੇਹੜੀ ਇੱਥੇ ਛੱਡ ਗਿਆ ਬੰਦਾ, ਕੋਈ ਹੈ ਰੂਲ ਐਂਡ ਰੈਗੂਲੇਸ਼ਨ? ਇਸਕੋ ਆਗੇ ਪਿੱਛੇ ਕਰ ਲੈ ਹੈ ਕਿ ਚਾਚੇ ਦੇ ਬਰਾਤ ਤੇ ਆਇਆ। ਆ ਹੁਣ ਦੇਖੋ ਦੀ ਦੁਕਾਨਾਂ, ਆ ਪੂਰੀ ਮਰਜ਼ੀ ਨਾਲ ਬਾਹਰ ਹਾਲੇ ਤੱਕ ਗਿੱਲੀਆਂ, ਸਾਰਾ ਦਿਨ ਛਣਕਾਅ ਹੋਈ ਜਾਂਦਾ ਇੱਥੇ। ਤੁਹਾਨੂੰ ਮੈਂ ਦਿਖਾ ਦਿੰਦਾ, ਆ ਸਾਰਾ ਦਿਨ ਗਿੱਲੀ ਰਹਿੰਦੀ ਆ ਗਲੀ, ਔਰ ਟੂਟੀ ਚੱਲਦੀ ਰਹਿੰਦੀ ਸਾਰਾ ਦਿਨ। ਕੋਈ ਵਾਲੀ ਵਾਰਸ ਨਹੀਂ। ਇਹਨਾਂ ਨੂੰ ਹਜ਼ਾਰ ਵਾਰ ਸਮਝਾ ਚੁੱਕੇ ਆ ਕਿ ਤੁਹਾਨੂੰ ਡੇਂਗੂ ਹੋ ਸਕਦਾ, ਆਪਣਾ ਬਚਾਅ ਕਰ ਲਓ। ਇਹਨਾਂ ਨੂੰ ਡੇਂਗੂ ਤੋਂ ਵੀ ਨਹੀਂ ਡਰ ਲੱਗਦਾ, ਕਹਿੰਦੇ ਡੇਂਗੂ ਤੇ ਅਸੀਂ ਲੜ ਜਾਣਾ, ਪਰ ਅਸੀਂ ਪਾਣੀ ਵੇਸਟ ਕਰਨਾ ਬੰਦ ਨਹੀਂ ਕਰਨਾ।
ਨਗਰ ਕੌਂਸਲ ਨੂੰ ਇੱਦਾਂ ਵੀ ਕਰਨਾ ਚਾਹੀਦਾ, ਜਿੱਥੇ ਟੂਟੀਆਂ ਜਿਹੜੀਆਂ ਲੱਗੀਆਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਬਿਨਾਂ ਉਹਦਾ ਉਹਦਾ ਕੋਈ ਵਾਲੀ ਵਾਰਸ ਨਹੀਂ ਹੋਣੀ ਚਾਹੀਦੀ।
ਹਾਂ, ਉਹ ਬੰਦ ਕਰਨੀਆਂ ਚਾਹੀਦੀਆਂ। ਮੈਂ ਤੁਹਾਨੂੰ ਹੋਰ ਦੱਸੋ ਕੀ ਦੱਸਾਂ, ਇੱਧਰ ਕਰੀ ਯਾਰ। ਚਲੋ ਸਾਨੂੰ ਬਹੁਤ ਸਾਰੇ ਲੋਕ ਸਨਮਾਨ ਦਿੰਦੇ ਆ, ਅਸੀਂ ਕਿਸੇ ਨੂੰ ਬੁਰਾ ਨਹੀਂ ਕਹਿ ਸਕਦੇ। ਹੋਰ ਤੁਹਾਨੂੰ ਕੀ ਦੱਸਾਂ, ਇੱਕ ਇੱਕ ਐਮਸੀ ਮੈਨੂੰ ਕਹਿੰਦੇ ਮੇਰੇ ਘਰ ਦੀ ਬਾਹਰ ਟੂਟੀ ਖਰਾਬ ਹੈ, ਸਹੀ ਕਰਾ ਦੇ।
ਹਾਂ ਸੂਰੀ ਸਾਹਿਬ,
ਜੀ ਜੀ
ਨਾ ਕਲਾਮ ਦੀ ਗਲੀ ਬਣਾਉਣੀ ਕਿ ਨਹੀਂ ਬਣਾਉਣੀ?
ਮਹਾਰਾਜ ਜੀ, ਕੀ ਹਾਲ ਹੈ ਸਾਹਿਬ?
ਦੇਖੋ ਮੈਂ ਨਹੀਂ ਬਣਾਉਣੀ ਜੀ, ਮੈਂ ਤੁਹਾਡੀ ਆਵਾਜ਼ ਪਹੁੰਚਾਣੀ ਆ।
ਫਿਰ ਫੇਰ ਪਹੁੰਚਾ ਦਿਓ ਇੱਕ ਵਾਰੀ।
ਕਿਹੜੀ ਕਿਹੜੀ ਗਲੀ ਕਹਿੰਦੇ ਤੁਸੀਂ?
ਉਹੀ ਸਕੂਲ ਵਾਲੀ।
ਉਹੀ ਉਹ ਸਕੂਲ ਵਾਲੀ, ਉਹ ਪਾਣੀ ਵਾਲੀ।
ਕਲਾਮ ਪਿੰਡ, ਉਹ ਹਾਲੇ
ਆਹੋ।
ਹਾਂ, ਸਕੂਲ
ਤਾਂ ਖਰਾਬ ਆ।
ਲੈ ਦੱਸ,
ਹਜੇ
ਉੱਥੇ ਉੱਥੇ ਉਤੋਂ ਦੂਜੇ ਦਿਨ ਲਲਿਤ ਮੋਹਨ ਪਾਠਕ ਆਏ ਤਾਂ ਸੀਗੇ।
ਲੈ ਆਉਣ ਨੂੰ ਤਾਂ ਭਾਵੇਂ ਮੁੱਖ ਮੰਤਰੀ ਆ ਜਾਵੇ,
ਉਹ ਤਾਂ ਆਈ ਆਉਣ ਨੂੰ ਕਿਆ ਕਰਨਾ ਜੀ,
ਹੂੰ
ਕਰਨਾ ਹੀ ਨਹੀਂ।
ਆਉਣ ਨੂੰ ਤਾਂ ਕੋਈ ਫਾਇਦਾ ਨਹੀਂ ਜਦ ਤੱਕ।
ਨਹੀਂ, ਉਦਣ ਉੱਥੇ ਦੂਜੇ ਦਿਨ ਹਲਕਾ ਇੰਚਾਰਜ ਪਹੁੰਚੇ ਸੀ ਕਿ ਨਹੀਂ ਪਹੁੰਚੇ ਸੀ?
ਨਹੀਂ ਜੀ, ਕੋਈ ਨਹੀਂ ਨਹੀਂ ਪਹੁੰਚੇ।
ਨਹੀਂ ਜੀ ਪਹੁੰਚੇ।
ਦੂਜੇ ਦਿਨ ਸਲੋ ਪਿੰਡ ਦੀ ਗੱਲ ਕਰ ਰਹੇ ਤੁਸੀਂ,
ਨਹੀਂ, ਕੁਲਾਮ ਦੀ
ਨਹੀਂ ਨਹੀਂ, ਕਲਾਮ
ਕਲਾਮ ਹੀ ਮੈਂ ਕਹਿੰਦਾ ਉੱਥੇ ਆਏ ਸੀਗੇ।
ਨਹੀਂ ਆਏ।
ਨਹੀਂ ਆਏ।
ਹਲਕਾ ਇੰਚਾਰਜ ਬੱਲੂ ਆ, ਬੱਲੂ ਆਏ ਸੀ, ਕਹਿੰਦੇ ਕਹਿੰਦੇ ਸੀ ਅਸੀਂ ਬਣਾ ਦੇਵਾਂਗੇ, ਅੱਜ ਤੱਕ ਬਣੀ ਨਹੀਂ।
ਹਾਂ, ਮੈਂ ਉਹੀ ਕਹਿੰਦਾ ਆਏ ਸੀਗੇ, ਮੈਂ ਉਹੀ ਕਹਿੰਦਾ ਕਲਾਮ ਪਿੰਡੋਂ ਆਏ ਸੀ ਨਾ ਸਕੂਲ ਦੇ ਨਾਲ ਆਏ ਸੀਗੇ।
ਹਾਂਜੀ ਹਾਂਜੀ, ਆਏ ਸੀ, ਆਏ ਸੀ, ਪਰ
ਆਏ।
ਮੈਨੂੰ ਤਾਂ ਲੱਗਿਆ ਬਣ ਗਈ ਹੋਣੀ ਉਹ, ਕਿਉਂਕਿ ਝੂਠਾ ਵਿਸ਼ਵਾਸ ਦਿੰਦੇ ਨਹੀਂ ਉਹ।
ਹਾਂ ਇਹ ਆਹ ਤਾਂ ਸੌ ਪਰਸੈਂਟ ਵਾ ਜੀ ਹੁਣ।
ਮੈਂ ਜੀ ਕਾ ਕਾਗਜ਼ਾਂ ਵਿੱਚ, ਹਾਂ ਹਾਂ, ਕਾਗਜ਼ਾਂ ਵਿੱਚ ਉਹਨਾਂ ਦਾ ਜੈਸ ਵਾ, ਬਾਕੀ ਨੋਏ ਆ।
ਸੌ ਪਰਸੈਂਟ ਝੂਠਾ ਹੋ ਗਿਆ। ਓਕੇ, ਚਲੋ ਗੱਲਾਂ ਦੋ, ਕਹਿੰਦੇ ਸਾਡੇ ਕੋਲ ਤਾਂ ਨੋ ਨੋ,
ਚਲੋ।
ਨੋ
ਹਾਂ ਹਾਂ,
ਸਾਡੇ ਕੋਲ ਯੈਸ ਨਹੀਂ ਆ। ਚਲੋ ਮੈਂ ਕੋਸ਼ਿਸ਼ ਕਰਦਾ ਜੀ ਗੱਲ ਪਹੁੰਚ ਜਾਵੇ। ਤੁਹਾਡਾ ਐਮਸੀ ਕੌਣ ਹੈ?
ਐਮ ਜੀ ਹੈ ਕੋਈ ਵੀ ਨਹੀਂ, ਲਵਾਰਸ,
ਐਮਸੀ ਹਜੇ ਕੋਈ ਨਹੀਂ। ਹੁਣ ਕਹਿੰਦੇ ਹੁਣ ਕਹਿੰਦੇ
ਲਵਾਰਸ।
ਲਵਾਰਸ ਏਰੀਆ।
ਹੁਣ ਕਹਿੰਦੇ ਵੋਟਾਂ ਪੈਣੀਆਂ ਆ, ਦੇਖੋ ਜੇ ਪ੍ਰਮਾਤਮਾ ਵੋਟਾਂ ਪਵਾ ਦੇਵੇ ਤਾਂ।
ਹੂੰ ਚਲੋ ਚਲੋ ਉਮੀਦ ਕਰਦੇ ਆ ਬਜ਼ੁਰਗਾਂ ਦੀ ਸੁਣੀ ਜਾਊਗੀ। ਠੀਕ ਹੈ ਜੀ, ਬਹੁਤ ਸ਼ੁਕਰੀਆ ਸਰ। ਤਾਂ ਹੁਣ ਮੈਂ ਇੱਕ ਇਹ ਨਹੀਂ ਕਹਿੰਦਾ ਕਿ ਅਸੀਂ ਬਹੁਤ ਕੁਛ ਖਰੇ ਆ ਜਾਂ ਨਾ, ਮੈਂ ਉਹ ਵਰਡ ਹੁਣ ਮੈਂ ਸਪੈਸੀਫਿਕਲੀ ਯੂਜ਼ ਨਹੀਂ ਕਰ ਪਾ ਰਿਹਾ। ਤਾਂ ਦਿਹਾੜੀ ਦੇ ਘੱਟੋ ਘੱਟ ਪੱਚੀ ਤੋਂ ਤੀਹ ਕਾਲਾਂ ਡੇਲੀ ਅਟੈਂਡ ਕਰਨੀਆਂ ਸਾਨੂੰ ਪੈਂਦੀਆਂ ਆ, ਬਹੁਤ ਔਖੇ ਹੋ ਜਾਂਦੀਆਂ। ਪੱਚੀ ਕੁ ਕਾਲਾਂ ਮੈਨੂੰ, ਪੱਚੀ ਕੁ ਕਾਲਾਂ ਵਿਜੇ ਨੂੰ, ਔਰ ਘਰੇਲੂ ਕਈ ਮਸਲੇ ਬਹੁਤ ਆਉਂਦੇ ਆ।
ਕਹਿੰਦੇ ਇਹਨੂੰ ਨਾਂ ਬਦਲ ਕੇ ਮੰਜਾ ਮਾਰਕੀਟ ਕਰ ਦਿਓ ਜੀ ਲੋਕ।
ਮੈਂ ਉਹੀ ਕਹਿੰਦਾ, ਦੇਖੋ ਆਹ ਮੋਟਰਸਾਈਕਲ ਕਿੱਥੇ ਲੱਗੇ ਆ, ਕਿੱਥੇ ਕਿੱਥੇ ਤੱਕ ਲੱਗੇ ਆ। ਇਹਨੂੰ ਵਨ ਵੇ ਬਣਾਉਣਾ ਚਾਹੀਦਾ। ਇਹ ਕਿੰਨੀ ਵਾਰ ਗੱਲ ਪੁੱਟ ਅਪ ਕਰ ਚੁੱਕੇ ਆ, ਇਹਨੂੰ ਵਨ ਵੇ ਬਣਾਓ, ਟ੍ਰੈਫਿਕ ਈਜ਼ੀਲੀ ਲੰਘ ਸਕਦਾ। ਆ ਹੁਣ ਉਹ ਗੱਡੀ ਆਰਾਮ ਨਾਲ ਲਾ ਕੇ ਇੱਥੇ ਖੜਾ ਆ, ਕੋਈ ਮਾਲ ਮਾਲ ਅਨਲੋਡ ਕਰ ਰਿਹਾ ਆ, ਕੀ ਪਰਮਿਸ਼ਨ ਹੈ ਇਹਦੇ ਕੋ? ਗਲਤ ਸਾਰੇ ਹੀ ਆ, ਕਿਹਨੂੰ ਕਿਸੇ ਇੱਕ ਨੂੰ ਨਹੀਂ ਅਸੀਂ ਪਿੰਨ ਪੁਆਇੰਟ ਕਰ ਸਕਦੇ। ਆ ਦਿਖਾਈ ਮਾਲ ਲਾਉਂਦੇ ਹੋਣੇ, ਉਹ ਲੈ ਦਿਖਾ, ਮਾਲ ਲਾਉਂਦੇ ਆ ਐਨ ਸੜਕ ਤੇ ਗੱਭੇ।
ਮੈਨੂੰ ਕਮੈਂਟ ਮਾੜੇ, ਮੈਂ ਜਾਣਨਾ ਚਾਹੁੰਦਾ ਸਾਡੀ ਸ਼ਹਿਰ ਦੀ ਜਨਤਾ ਕੀ ਕਹਿੰਦੀ ਆ, ਕਮੈਂਟ ਵਿੱਚ ਪੜ੍ਹ ਕੇ ਦੱਸੋ।
ਕਹਿੰਦੇ ਮੰਜਾ ਮਾਰਕੀਟ ਰੱਖ ਦਿਓ ਨਾਂ ਜੀ।
ਮੰਜਾ ਮਾਰਕੀਟ ਕੋਠੀ ਰੋਡ ਦੀ ਜਗ੍ਹਾ ਕਹਿੰਦੇ ਨਾ ਰੱਖ ਦੋ ਮੰਜਾ ਮਾਰਕੀਟ। ਪਰ ਫਿਰ ਵੀ ਪਹਿਲਾਂ ਨਾਲੋਂ ਜਿੱਦਾਂ ਤੁਰ ਕੇ ਆਉਂਦੇ ਆ ਜ਼ਿਆਦਾ ਡਿਫੀਕਲਟ ਲੱਗਦਾ। ਅੱਜ ਮੈਂ ਕਹਿੰਦਾ ਇਸ ਟਾਈਮ ਟ੍ਰੈਫਿਕ ਘੱਟ ਆ, ਹੈ ਟ੍ਰੈਫਿਕ ਘੱਟ ਕਰਕੇ
ਅਸੀਂ ਪਹਿਲੇ ਦੱਸਿਆ ਸੀ ਅਸੀਂ ਗੱਡੀ ਲੈ ਕੇ ਜਾ ਰਹੇ ਹਾਂ, ਉਹ ਅਸੀਂ ਪਹਿਲੇ ਦੱਸ ਚੁੱਕੇ।
ਅਸੀਂ ਪਹਿਲੇ ਹੀ ਦੇਖੋ ਜੇ ਅਸੀਂ ਤੁਰ ਕੇ ਜਾਵਾਂਗੇ ਫਿਰ ਟ੍ਰੈਫਿਕ ਦਾ ਪਤਾ ਲੱਗ ਜਾਊਗਾ। ਜਿਹੜੇ ਕੁਐਸਚਨਸ ਕਰ ਰਹੇ ਆ, ਦੇਖੋ ਕੁਝ ਤਾਂ ਸਪੈਸ਼ਲ ਆਈਡੀਆ ਬਣੀਆਂ ਸਾਨੂੰ ਸਾਡਾ ਵਿਰੋਧ ਕਰਨ ਲਈ, ਹਨਾ।
You are the good person, sir.
Thank you sir, thank you very much.
ਇਹ ਟੈਂਪੋ ਵਾਲੇ ਮੁੰਡੇ ਨਾਲ ਕਿੰਨਾ ਪਿਆਰ ਕਰਦੇ।
ਚਲੋ
Regional personality development.
ਚਲੋ ਸ਼ੁਕਰੀਆ ਸਰ, ਸ਼ੁਕਰੀਆ ਜੀ।
You are from Canada?
ਨਹੀਂ ਨਹੀਂ, ਮੈਂ ਇੰਡੀਆ ਤੋਂ, ਮੇਰਾ ਰਾਹ ਥੋੜਾ ਟੇਢਾ, ਮੈਂ ਇੰਡੀਆ ਤੋਂ ਉੱਦਾਂ।
ਅੱਛਾ ਜੀ, ਮੇਰਾ ਰਾਹ ਥੋੜਾ।
I am not from Canada.
ਐਪ ਨੂੰ ਫੋਲੋ ਕਰੋ ਸਰ ਜੀ।
ਚਲੋ ਠੀਕ ਹੈ ਜੀ। I am not from Canada, ਮੇਰਾ ਰਾਹ ਹੀ ਥੋੜਾ ਟੇਢਾ। ਤਾਂ ਹੁਣ ਆ ਸਾਹਮਣੇ ਅਸੀਂ ਉੱਧਰ ਜਾ ਨਹੀਂ ਸਕਦੇ ਕਿਉਂਕਿ ਫਿਰ ਇੱਧਰਲੇ ਪਾਸੇ ਨਿਕਲਣਾ ਔਖਾ ਹੋ ਜਾਣਾ।
ਸਭ ਤੋਂ ਪਹਿਲਾਂ ਕਹਿੰਦੇ ਦੁਕਾਨਦਾਰਾਂ ਨੂੰ ਚਾਹੀਦਾ ਕਹਿੰਦੇ।
ਆਹ ਦੇਖੋ, ਮੈਂ ਮੈਨੂੰ ਦਈ ਵਿੱਚ ਮਾੜਾ ਫੜਾਈ, ਮੈਂ ਦਿਖਾਵਾਂ।
ਦਿਖ ਰਹੇ ਜੀ, ਦਿਖ ਰਹੇ।
ਆਹ ਦਿਖਾਓ, ਹੈ ਕੋਈ ਜਗ੍ਹਾ? ਈਓ ਸਾਹਿਬ ਕਹਿੰਦੇ ਤਰਪਾਲਾਂ ਲਵਾਤੀਆਂ ਮੈਂ, ਮੈਨੂੰ ਦਿਖਾਓ। ਔਰ ਉਹ ਕਹਿੰਦੇ ਕਿ ਤੁਰਦਾ ਫਿਰਦਾ ਬੰਦਾ ਰੇਹੜੀ ਲਾ ਸਕਦਾ। ਉਹ ਜਿਹੜਾ ਉੱਥੇ ਰੇਹੜੀ ਵਾਲਾ, ਉਹਨੂੰ ਮੇਰੇ ਖਿਆਲ ਪੰਜ ਕੁ ਵਾਰ ਕਹਿ ਗਏ ਆ ਨਗਰ ਕੌਂਸਲ ਦੇ ਮੁਲਾਜ਼ਮ, ਉੱਧਰ ਦਿਖਾਵੇ ਜੀ, ਉੱਧਰ ਉੱਧਰ ਉਹ ਦੇ ਆ ਮੈਂ ਦਿਖਾਨਾ ਕੀ ਉਹ ਰੇਹੜੀ ਤੁਰਦੀ ਫਿਰਦੀ ਆ ਔਰ ਉਹ ਰੇਹੜੀ ਦੇ ਪਿੱਛੇ ਜਗ੍ਹਾ ਵੀ ਹੈਗੀ ਆ।
ਰੋਡ ਵੱਡਾ ਕਰਨਾ ਸੂਰੀ ਸਾਹਿਬ,
ਹਾਂਜੀ ਹਾਂਜੀ,
ਇੱਧਰੋਂ ਕਰੋ ਨਾ, ਜਿਹੜੇ ਬਾਰਾਂ ਬਾਰਾਂ ਫੁੱਟ ਦੇ ਪੈਪ ਆ
ਦੱਸੋ ਜੀ ਇੱਕ ਮਿੰਟ ਵੀਰੇ, ਕਰੋ ਕਰੋ ਸਰ ਉਹਨਾਂ ਦੀ ਗੱਲ ਪੁੱਟ ਅਪ ਕਰੋ ਜੀ।
ਆਪੇ ਹੋ ਜਾਣਾ।
ਸਰ ਆਓ ਮਾੜੇ ਅੱਗੇ ਆ ਜਾਓ, ਪਿੱਛੇ ਰਹਿ ਕੇ ਕਰ ਲਓ, ਚੱਲ ਗੱਲ ਕੋਈ ਗੱਲ ਨਹੀਂ।
ਨਹੀਂ ਨਹੀਂ, ਬਾਰਾਂ ਬਾਰਾਂ ਫੁੱਟ ਦੇ ਜਿਹੜੇ ਮੋਹਰੇ ਪੈਪ ਲੱਗੇ ਹੋ, ਉਹਨਾਂ ਨੂੰ ਵੱਡੇ ਕਰੋ, ਫੇਰ ਹੀ ਹੋ ਜਾਣਾ ਸਾਰਾ।
ਕਿਹੜੇ ਬਾਰਾਂ ਬਾਰਾਂ ਫੁੱਟ ਤੇ ਕਿੱਦਾਂ?
ਉਹ ਮੋਹਰੇ ਫਰੰਟ ਤੇ ਲੱਗੇ ਹੋ ਬੋ ਬੋ ਨਹੀਂ ਜਿਹੜੇ ਜਿੰਨੇ ਵੀ ਹੈਗੇ।
ਹਾਂ ਅੱਛਾ ਜੀ, ਅੱਛਾ ਜੇ ਉਹ ਪਿੱਛੇ ਕਰ ਲੈਣ ਸਾਰੇ ਹੋ ਜਾਣੇ।
ਹਾਂ, ਫੇਰ ਸਾਰੇ ਹੋ ਜਾਣੇ ਆ।
ਮਤਲਬ ਤੁਸੀਂ ਕਹਿੰਦੇ ਕਿ ਮੁੱਢ ਉਧਰੋਂ ਬੰਨਿਆ ਗਿਆ।
ਫਰੰਟ ਖੁੱਲ੍ਹਾ ਹੋ ਜਾਵੇ ਨਾ, ਫਰੰਟ ਖੁੱਲ੍ਹ ਗਿਆ ਸਭ ਕੁਝ ਖੁੱਲ੍ਹ ਜਾਣਾ।
ਹੂੰ
ਫਰੰਟ ਹੋ ਹੀ ਜਾਂਦਾ ਤੇ ਸਾਰੇ ਹੋ ਹਿਸਾਬ ਨਾਲ ਹੋ ਹੀ ਜਾਂਦੇ ਆ।
ਗੱਡੀ ਅਸੀਂ ਤਾਂ ਹੀ ਨਹੀਂ ਇੱਧਰੋਂ ਪਾਈ, ਕੋਈ ਗੱਡੀ ਫਸ ਜਾਣੀ ਆ।
ਨਹੀਂ ਫਸਦੀ, ਤੁਸੀਂ ਜਾ ਕੇ
ਫਿਰ ਫਿਰ ਉਹ ਦੁਕਾਨਾਂ ਵਾਲੇ ਆਵਾਜ਼ਾਂ ਮਾਰ ਮਾਰ ਕੇ ਅੰਦਰ ਖਿੱਚ ਲੈਂਦੇ, ਪਤਾ ਨਹੀਂ ਸਾਨੂੰ ਗੱਡੀ 'ਚ ਖਿੱਚ ਕੇ ਕੱਪੜੇ ਲੈ ਜਾਓ।
ਲੈ ਜਾਓ ਬਈ ਕੱਪੜੇ, ਲੈ ਜਾਓ ਲੈ ਜਾਓ ਲੈ ਜਾਓ ਕੱਪੜੇ।
ਮਾਰਕੀਟਿੰਗ ਇੰਨੀ ਤਕੜੀ ਆ। ਅੱਛਾ ਜਿੱਦਾਂ ਉੱਥੇ ਰੇਹੜੀ ਖੜੀ ਆ ਖੜੀ ਆ, ਪਿਛਲੀ ਵਾਰ ਨਗਰ ਕੌਂਸਲ ਦੇ ਮੁਲਾਜ਼ਮ ਆਏ ਸੀ, ਉਹ ਕਹਿੰਦੇ ਚੱਲਦੇ ਫਿਰਦੇ ਰੇਹੜੀ ਲਾ ਸਕਦੇ, ਕੋਈ ਚੱਲਦਾ ਫਿਰਦਾ ਲਾਉਂਦਾ ਨਹੀਂ?
ਨਹੀਂ, ਕੋਈ ਵੀ ਨਹੀਂ ਲਾਉਂਦਾ ਜੀ, ਨਹੀਂ ਲਾਉਂਦਾ ਜੀ।
ਲਾਉਂਦਾ। ਦਿੱਕਤ ਦਰਮਿਆਨੇ ਦੁਕਾਨਦਾਰ ਨੂੰ ਆਉਂਦੀ ਆ,
ਹਾਂ, ਸਾਰਿਆਂ ਨੂੰ ਹੀ ਆਉਂਦੀ, ਸਾਰੇ
ਕਿਉਂਕਿ ਵੱਡੀਆਂ ਦੁਕਾਨਾਂ ਵਾਲੇ ਚਲੋ ਫਿਰ ਗਾਹਕ ਆ ਜਾਂਦੇ, ਛੋਟੀ ਦੁਕਾਨਾਂ ਵਾਲੇ ਫਿਰ ਉਹ ਨੋਟਿਸ ਹੀ ਨਹੀਂ ਹੁੰਦੇ ਉਹਨਾਂ ਮੂਹਰੇ, ਤਾਂ ਫਿਰ ਪਰਦਾ ਹੋ ਜਾਂਦਾ ਨਾ।
ਗੱਲ ਉੱਥੇ ਆ ਜਾਂਦੀ ਹੈ। ਹਾਂ, ਨਹੀਂ ਨਹੀਂ, ਪੜ੍ਹਦਾ ਹੀ ਹੋ ਜਾਂਦਾ, ਪੜ੍ਹਦਿਆਂ ਨਾਲੋਂ ਖਰੇ ਆ, ਪੜ੍ਹਦੇ ਨਾ ਕਰੋ।
ਚਲੋ ਆਹ ਤੁਸੀਂ ਭਾਈ ਸਾਹਿਬ ਦੀ ਗੱਲ ਸੁਣੀ, ਤੁਹਾਡਾ ਨਾਮ ਜੀ
ਮੇਰਾ ਨਾਮ ਜਸਵੀਰ ਕੁਮਾਰ ਹੈ।
ਤੇ ਆਪਣੀ ਕਿਸ ਕਾਹਦੀ ਸ਼ਾਪ ਹੈ ਜੀ?
ਆਹ ਸਾਹਮਣੇ ਕੱਪੜੇ ਇੱਥੇ ਲੱਗਾ ਆ, ਕੰਮ ਕਰਦਾ ਮੈਂ।
ਕੱਪੜੇ ਦੀ ਸ਼ਾਪ ਹੈ। ਅੱਛਾ ਕੰਮ ਕਰਦੇ ਅਰੋੜਾ ਜੀ ਦੇ, ਠੀਕ।
ਹਾਂ,
ਚਲੋ ਇਹਨਾਂ ਨੇ ਵੀ ਆਪਣੀ ਮੁਸੀਬਤ ਦੱਸੀ ਆ ਜੀ,
ਨਹੀਂ ਨਹੀਂ, ਅਸੀਂ ਤਾਂ ਆਪ ਕਹਿੰਦੇ ਪਿੱਛੇ ਹੋ ਕੇ ਸਾਰਿਆਂ ਨੂੰ ਚੱਲਣਾ ਚਾਹੀਦਾ।
ਸਾਰੇ ਬਰਾਬਰ ਨਾ ਚੱਲੋ,
ਹਾਂ, ਸਾਰੇ ਬਰਾਬਰ, ਐਡੇ ਐਡੇ ਮੋਹਰੇ ਨਹੀਂ ਇੱਕ ਦੂਜੇ ਦੇ ਹੋਣਾ ਚਾਹੀਦਾ।
ਜਿੰਨੀ ਦੁਕਾਨ ਦੇ ਅੰਦਰ ਜਗ੍ਹਾ ਉਹ ਤੋਂ ਜ਼ਿਆਦਾ ਬਾਹਰ ਲਾਈ ਹੋਇਆ।
ਜਿਹੜੀ ਦਿੱਤੀ ਉਹ ਕਮੇਟੀ ਵਾਲੇ ਨੇ ਉਹ ਬਹੁਤ ਆ, ਉਨੀ ਚਾਹੀਦੀ।
ਹਾਂ, ਇੱਕ ਇੱਕ ਡੇਢ ਡੇਢ ਫੁੱਟ ਬਹੁਤ ਆ।
ਜਿਹੜੀ ਛੱਪੜ ਤੇ ਹੀ ਦਿੱਤੀ ਉਹ ਨਾ, ਉਹ ਬਹੁਤ ਆ, ਉਹਦੇ 'ਚ ਹੀ ਆਪਣੇ ਤਸੱਲੀ ਹੋਣੀ ਚਾਹੀਦੀ ਹੈ, ਇਹ ਨਾ ਹੋਵੇ ਮੋਹਰੇ ਲਾ ਲਓ।
ਹੂੰ ਹੂੰ ਦੇਖੋ ਨਗਰ ਕੌਂਸਲ ਦਿੱਤੀ ਜਿਹੜੀ ਰੱਬ ਨੇ ਦੇਣੀ ਆ।
ਮੈਂ ਤੁਹਾਨੂੰ ਦੱਸਾਂ, ਅਸੀਂ ਤਾਂ ਆਪ ਟੇਬਲ ਬਾਕੀਆਂ ਦੀ ਕਰਕੇ ਲਾਣਾ ਪੈਂਦਾ।
ਹੂੰ ਅੱਛਾ, ਨਹੀਂ ਤਾਂ ਨਾ ਲਾਓ,
ਨਹੀਂ ਨਹੀਂ, ਅਸੀਂ ਤਾਂ ਲਾ ਕੇ ਖੁਸ਼ ਨਹੀਂ ਹੈਗੇ।
ਫਿਰ ਇਦਾਂ ਨਾ ਲੱਗੇ ਕਿ ਯਾਰ ਇਹਨਾਂ ਨੇ ਕਿਉਂ ਨਹੀਂ ਲਾਇਆ, ਕੋਈ ਕਮੀ ਪੇਸ਼ੀ ਤਾਂ ਨਹੀਂ, ਤਾਂ ਲਾ ਲੈਂਦੇ।
ਨਹੀਂ ਨਹੀਂ, ਮਜਬੂਰੀਆਂ ਹੈ ਜੀ।
ਬਾਪੂ ਜੀ ਮੈਂ ਤੁਸੀਂ ਕਿਹੜਾ ਚੰਦਾ ਇਕੱਠਾ ਕਰਦੇ, ਮੈਨੂੰ ਤੀਹ ਸਾਲ ਹੋ ਗਏ ਤੁਹਾਨੂੰ ਦੇਖਦਿਆਂ ਨੂੰ, ਹੈਂ ਤੀਹ ਸਾਲ ਹੋ ਗਏ ਤੁਹਾਨੂੰ, ਤੁਹਾਡਾ ਚੰਦਾ ਪੂਰਾ ਹੀ ਨਹੀਂ ਹੋਇਆ, ਹੈਂ ਇਹਦਾ ਪੂਰਾ ਹੀ ਨਹੀਂ ਹੋਇਆ ਹਲੇ ਤੱਕ।
ਇਹ ਸਿੱਧਾ ਸਿੱਧਾ ਤੁਰ ਜਾਂਦਾ ਜੀ, ਕੰਬਲ ਕੱਪੜੇ ਜੋ ਮਰਜ਼ੀ।
ਚਲੋ ਬਹੁਤ ਸ਼ੁਕਰੀਆ ਜੀ। ਤਾਂ ਤੁਸੀਂ ਵਰਜਨ ਸੁਣ ਲਿਆ ਉਹਨਾਂ ਦਾ। ਕਹਿੰਦੇ ਕਿਸੇ ਦੁਕਾਨ ਤੇ ਮੈਂ ਕੰਮ ਕਰਦਾ। ਵੈਸੇ ਅੱਜ ਨਗਰ ਕੌਂਸਲ ਦੀ ਜੋ ਮੀਟਿੰਗ ਹੋਈ ਆ ਉਹਦਾ ਵਿਸ਼ਲੇਸ਼ਣ ਪੂਰਾ ਕਰਾਂਗੇ, ਕੱਲੇ ਕੱਲੇ ਦੇ ਕੀ ਕੀ ਬੋਲਿਆ ਉਹ ਇੱਕ ਪੇਪਰ ਤੇ ਲਿਖ ਕੇ, ਕਿਉਂਕਿ ਕਾਫੀ ਮਿਹਨਤ ਕਰਨੀ ਪੈਣੀ ਹੈ। ਮੈਂ ਉਹ ਚੀਜ਼ ਨਹੀਂ ਬੋਲਣੀ ਚਾਹੁੰਦਾ ਜੋ ਉਹਨਾਂ ਨੇ ਨਹੀਂ ਕਹੀ, ਆਪਣੀ ਆਪਣੀ ਟਿੱਪਣੀ ਕਰਾਂਗੇ, ਲੇਕਿਨ ਕੱਲੇ ਕੱਲੇ ਨੇ ਜਿਹੜੀ ਜਿਹੜੀ ਗੱਲ ਬੋਲੀ ਆ ਉਹ ਜ਼ਰੂਰ ਅੱਜ ਉਸ ਦੇ ਉੱਤੇ ਚਰਚਾ ਕਰਾਂਗੇ, ਕਿਉਂਕਿ ਨਗਰ ਕੌਂਸਲ ਦੀ ਲੋਕਾਂ ਦੀ ਜਿਹੜੀ ਪ੍ਰਤੀਕਿਰਿਆ ਆਉਂਦੀ ਆ ਕਮੈਂਟਾਂ ਵਿੱਚ, ਉਹ ਤੋਂ ਇਹੀ ਪਤਾ ਲੱਗ ਰਿਹਾ ਸੀਗਾ ਕਿ ਆਮ ਪਬਲਿਕ ਇਹ ਕਹਿ ਰਹੀ ਆ ਕਿ ਨਗਰ ਕੌਂਸਲ ਦੇ ਮੁਲਾਜ਼ਮ ਅੱਗੇ ਐਮਸੀ ਜਿਹੜੇ ਆ ਬੇਬਸ ਨਜ਼ਰ ਆ ਰਹੇ ਆ। ਹਾਲਾਂਕਿ ਅਸੀਂ ਸਵਾਲ ਵੀ ਪੁੱਛਿਆ ਬਾਅਦ ਚ, ਉਹ ਸਾਡੀ ਟੈਕਨੀਕਲ ਟੀਮ ਕਦੋਂ ਵੀਡੀਓ ਅਪਲੋਡ ਕਰਦੀ ਆ ਉਹ ਆਉਣ ਵਾਲੇ ਸਮੇਂ ਦਾ ਪਤਾ ਲੱਗੂਗਾ, ਲੇਕਿਨ ਅਸੀਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਤਾਂ ਅੱਜ ਪੂਰਾ ਵਿਸ਼ਲੇਸ਼ਣ ਕਰਾਂਗੇ, ਪੂਰਾ ਤੁਹਾਨੂੰ ਦੱਸਾਂਗੇ, ਕਿਉਂਕਿ ਰੌਲੇ ਘੋਲੇ ਵਿੱਚ, ਕਿਉਂਕਿ ਕਮੈਂਟਸ ਇਹ ਵੀ ਆ ਰਹੇ ਸੀ ਕਿ ਮੱਛੀ ਮਾਰਕੀਟ ਬਣੀ ਹੋਈ ਹੈ ਨਗਰ ਕੌਂਸਲ ਦੀ ਮੀਟਿੰਗ, ਤਾਂ ਤੁਹਾਨੂੰ ਦੱਸਾਂਗੇ ਕਿਹਨੇ ਕੀ ਕੀ ਬੋਲਿਆ, ਕਿਉਂਕਿ ਕਈ ਵੇਲੇ ਬੰਦਾ ਅਵੋਇਡ ਕਰ ਦਿੰਦਾ ਕਿ ਛੱਡ ਯਾਰ ਪੂਰੀ ਵੀਡੀਓ ਕਿੱਥੇ ਦੇਖ ਹੋਣੀ ਆ, ਰੌਲਾ ਹੀ ਪਈ ਜਾਂਦਾ, ਕੋਈ ਸੈਂਸੀਬਲ ਤਰੀਕੇ ਨਾਲ ਗੱਲ ਨਹੀਂ ਕਰ ਰਿਹਾ, ਜਿਹੜਾ ਕਰ ਵੀ ਰਿਹਾ ਸੀ ਉਹਦੀ ਆਵਾਜ਼ ਰੌਲੇ ਘੋਲੇ 'ਚ ਦੱਬ ਜਾਂਦੀ ਆ। ਜਿਵੇਂ ਡਾਕਟਰ ਕਮਲ ਹੁਣਾਂ ਨੇ ਵਿੱਚ ਬੜੀ ਵਾਰ ਅੱਛੇ ਜੇ ਆਪਣੇ ਪੁਆਇੰਟ ਰੱਖਣ ਦੀ ਕੋਸ਼ਿਸ਼ ਕੀਤੀ, ਲੇਕਿਨ ਫਿਰ ਰੌਲਾ ਪੈ ਜਾਂਦਾ ਸੀਗਾ। ਮੱਖਣ ਗਰੇਵਾਲ ਜੀ ਨੇ ਕਈ ਬਹੁਤ ਇੰਪੋਰਟੈਂਟ ਇਸ਼ੂ ਜਿਹੜੇ ਪੁੱਟ ਅਪ ਕੀਤੇ ਆ। ਮੈਡਮ ਬਖਸ਼ੀ ਨੇ, ਭਾਜੀ ਟੇਬਲ ਚੱਕ ਲਓ, ਮੈਡਮ ਬਖਸ਼ੀ ਹੁਣਾਂ ਨੇ ਆਪਣੇ ਪੁਆਇੰਟ ਪੁੱਟ ਅਪ ਕੀਤੇ ਆ। ਹੋਰ ਬਹੁਤ ਗੱਲਾਂ ਉੱਭਰ ਕੇ ਸਾਹਮਣੇ ਜਿਹੜੀਆਂ ਰੌਲੇ ਘੋਲੇ 'ਚ ਦੱਬ ਜਾਂਦੀਆਂ, ਉਹ ਅਸੀਂ ਸ਼ਾਮ ਨੂੰ ਅੱਜ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਸ਼ਾਮ ਤੱਕ ਨਹੀਂ ਹੋਇਆ ਤਾਂ ਕੱਲ੍ਹ ਨੂੰ ਤੁਹਾਡੇ ਸਾਹਮਣੇ ਤੁਹਾਡੀ ਕਚਹਿਰੀ 'ਚ ਲੈ ਕੇ ਆਵਾਂਗੇ, ਤਾਂ ਜੋ ਤੁਹਾਨੂੰ ਪਤਾ ਲੱਗੇ ਤੁਹਾਡੇ ਐਮਸੀ ਕਹਿ ਕੇ ਕੀ ਗਏ ਆ। ਕਿਉਂ ਵੀਰੇ? ਨਹੀਂ ਤਾਂ ਪਤਾ ਹੀ ਨਹੀਂ ਲੱਗਦਾ, ਹੌਲ ਹੋਈ ਜਾਂਦੀ ਉੱਥੇ, ਕੱਖ ਨਹੀਂ ਪਤਾ ਲੱਗਦਾ। ਤੇ ਆਹ ਦੇਖੋ ਜੀ, ਫਿਰ ਵੀ ਮੈਂ ਕਹਿੰਦਾ ਆਪਾਂ ਬਹੁਤ ਛੇਤੀ ਆ ਗਏ ਆ, ਹੈਂ ਸ਼ਾਮ ਵੇਲੇ ਤੇ ਸਵੇਰ ਵੇਲੇ ਜਦੋਂ ਬੱਚੇ ਸਕੂਲ ਤੋਂ ਛੁੱਟੀ ਹੁੰਦੀ ਆ,
ਸ਼ਾਮ ਵੇਲੇ ਲੰਘਣਾ
ਤਾਂ ਇਹ ਹਾਲਾਤ ਨੇ ਜੀ। ਕਈ ਲੋਕ ਸਾਨੂੰ ਜ਼ਿੰਮੇਵਾਰ ਠਹਿਰਾਉਂਦੇ ਰਹਿੰਦੇ ਆ ਕਿ ਯਾਰ ਤੁਸੀਂ ਜਾਣਦੇ ਆ, ਅਸੀਂ ਤਾਂ ਚਲੋ ਆਪਣੀ ਡਿਊਟੀ ਨਿਭਾਉਂਦੇ ਆ। ਜਦੋਂ ਕੋਈ ਸਾਨੂੰ ਬੁਲਾ ਲੈਂਦਾ ਕਿ ਨਗਰ ਕੌਂਸਲ ਦੀ ਟੀਮ ਜਾ ਰਹੀ ਹੈ, ਦਿਖਾਓ ਜੀ, ਪਰ ਉਹਨੂੰ ਸਥਾਈ ਰੂਪ 'ਚ ਰੱਖਣਾ, ਸਥਿਰ ਰੱਖਣਾ, ਉਹ ਕੰਮ ਸਾਡਾ ਨਹੀਂ ਨਾ, ਕਿਉਂਕਿ ਸਾਡੇ ਕੋਲ ਸਾਡੀ ਪਾਵਰ ਕੌਣ ਆ? ਸਾਡੀ ਪਾਵਰ ਤੁਸੀਂ ਆ ਜਿਹੜੇ ਦੇਖ ਰਹੇ ਆ, ਸਾਡੀ ਤਾਕਤ ਤੁਸੀਂ ਆ। ਹੁਣ ਤੁਹਾਡੇ ਕਰਕੇ ਚਾਰ ਕੁ ਦਿਨ ਪਹਿਲਾਂ ਇੱਕ ਰਾਹੋਂ ਵੀਡੀਓ ਪਾਈ ਸੀ, ਉਹਦਾ ਮਸਲਾ ਘੰਟੇ 'ਚ ਹੱਲ ਹੋ ਗਿਆ। ਤੁਹਾਡੇ ਕਰਕੇ ਇੱਕ ਹਸਪੀਟਲ ਦੀ ਵੀਡੀਓ ਪਾਈ ਸੀ, ਉਹਦਾ ਮਸਲਾ ਚੌਵੀ ਘੰਟੇ ਤੋਂ ਪਹਿਲਾਂ ਹੱਲ ਹੋ ਗਿਆ। ਉਹ ਹੁਣ ਕੋਈ ਸਾਡੀ ਤਾਕਤ ਥੋੜ੍ਹੇ ਆ, ਉਹ ਤਾਕਤ ਤੁਸੀਂ ਆ। ਤੁਸੀਂ ਜਦ ਕਮੈਂਟ ਕਰਦੇ ਨੇ, ਤੁਸੀਂ ਜਦ ਸ਼ੇਅਰ ਕਰਦੇ ਨੇ, ਤੁਸੀਂ ਜਦ ਲਿਖਦੇ ਨੇ ਗੁੱਡ ਜੌਬ, ਇਹਦਾ ਇਹਦਾ ਹੱਲ ਹੋਣਾ ਚਾਹੀਦਾ, ਹੱਲ ਫੇਰ ਹੁੰਦਾ। ਸਾਡੀ ਆਵਾਜ਼ ਤੁਸੀਂ ਆ। ਹੁਣ ਆਹ ਦੇਖੋ ਜੀ, ਮੈਂ ਪਹਿਲਾਂ ਬੜੀ ਵਾਰ ਕਹਿ ਚੁੱਕਾ ਕਿ ਰੇਟ ਦਾ ਡਿਫਰੈਂਸ ਬਹੁਤ ਹੋ ਜਾਂਦਾ। ਵੱਡੀ ਗੱਡੀ ਦੇਖ ਕੇ ਵੱਡਾ ਰੇਟ ਲੱਗ ਜਾਂਦਾ, ਛੋਟੀ ਗੱਡੀ ਦੇਖ ਕੇ ਛੋਟਾ ਰੇਟ ਲੱਗ ਜਾਂਦਾ। ਜੇ ਕੋਈ ਖੜ ਕੇ ਬਾਰਗਨਿੰਗ ਕਰ ਲੈਂਦਾ, ਉਹਨੂੰ ਅਲੱਗ ਰੇਟ ਲੱਗਦਾ। ਹਾਲਾਂਕਿ ਕਈ ਵੇਲੇ ਬੰਦੇ ਮੈਨੂੰ ਇਹ ਵੀ ਦੱਸ ਚੁੱਕੇ ਆ ਕਿ ਕਈਆਂ ਨੇ ਕਈ ਸ਼ਾਤਰਾਂ ਨੇ ਲਿਫਾਫੇ ਥੱਲੇ ਰੱਖੇ ਹੁੰਦੇ ਆ, ਜੋਖਦੇ ਕੁਛ ਹੋਰ ਆ, ਫੜਾ ਕੁਛ ਹੋਰ ਦਿੰਦੇ ਬੱਸ ਦੀ ਸਵਾਰੀ ਨੂੰ ਜਾਂ ਗੱਡੀ ਵਾਲੇ ਨੂੰ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿਹੜਾ ਮੁੜ ਕੇ ਆਉਣਾ। ਲੇਕਿਨ ਪਰੰਤੂ ਜੇ ਅਲੱਗ ਮੰਡੀ ਲੱਗੇ ਤਾਂ ਕੋਈ ਰੇਟ ਵਧਾ ਨਹੀਂ ਸਕਦਾ ਔਰ ਆਮ ਜਨਤਾ ਨੂੰ ਵਧੀਆ ਕੁਆਲਿਟੀ ਜਾਇਜ਼ ਰੇਟ ਤੇ ਮਿਲੂ। ਨਹੀਂ ਤਾਂ ਤੁਸੀਂ ਸੇਬ ਦਾ ਰੇਟ ਪੁੱਛਣ ਚਲੇ ਚਲੋ, ਮੈਂ ਵੈਸੇ ਇੱਕ ਅੰਦਾਜ਼ਨ ਤੌਰ ਤੇ ਕਹਿੰਦਾ, ਕੋਈ ਸੌ ਕਹਿੰਦਾ ਹੁੰਦਾ, ਕੋਈ ਇੱਕ ਸੌ ਵੀਹ, ਕੋਈ ਇੱਕ ਸੌ ਪੈਂਤੀ। ਜੇ ਤੁਸੀਂ ਵੱਡੀ ਗੱਡੀ 'ਚ ਆਏ ਤਾਂ ਡੇਢ ਸੌ ਵੀ ਹੋ ਸਕਦਾ, ਤੁਸੀਂ ਸਾਈਕਲ ਤੇ ਆਏ ਤਾਂ ਰੇਟ ਹੋਰ ਘੱਟ ਜਾਂਦਾ। ਤਾਂ it means ਕਿ ਇੱਕ ਅਗਰ ਇੱਕ ਸਪੈਸੀਫਿਕ ਜਗ੍ਹਾ ਤੇ, ਪਾਰਟਿਕੂਲਰ ਜਗ੍ਹਾ ਤੇ ਇਹਨਾਂ ਨੂੰ ਮੰਡੀ ਅਲਾਟ ਕਰ ਦਿੱਤੀ ਜਾਊਗੀ ਤਾਂ ਰੇਟ ਕਿੱਦਾਂ ਵੱਧ ਲਾਊਗੇ? ਹੁਣ ਆਪਾਂ ਆ ਗਏ ਆ ਜੀ, ਮੈਂ ਜ਼ਰੂਰ ਇੱਕ ਜਗ੍ਹਾ ਤੇ ਰੁਕ ਕੇ ਕਮੈਂਟਸ ਜਿਹੜੇ ਪੜ੍ਹਨੇ ਚਾਹਾਂਗਾ, ਔਰ ਨਹੀਂ ਤਾਂ ਵੀ ਜੇ ਚੱਲੀਏ ਲਾ ਪੀਣ ਵਾਲੇ ਤੇ ਕੌਫੀ ਪੀਏ, ਨਾਲੇ ਨਾਲੇ ਸੁਣਦੇ ਆ ਸਾਡਾ ਪਰਿਵਾਰ ਕੀ ਕਹਿ ਰਿਹਾ। ਪਰ ਤੁਹਾਨੂੰ ਮੈਂ ਦੱਸਾਂ ਕਿ ਇੰਨਾ ਔਖਾ ਨਾ ਇਸ ਸਮੇਂ, ਕਿਉਂਕਿ ਜ਼ਿਆਦਾ ਪਪੂਲੈਰਿਟੀ ਵੀ ਕਈ ਵੇਲੇ ਬੰਦੇ ਨੂੰ ਤੰਗ ਕਰਦੀ ਆ। ਇੱਕ ਖਬਰ ਪਾਈ ਦੀ ਆ, ਮਗਰ ਪੈਂਤੀ ਚਾਲੀ ਕਾਲਾਂ ਆ ਜਾਂਦੀਆਂ। ਅਸੀਂ ਇਹ ਵੀ ਕਹਿੰਦੇ ਆ ਕਿ ਯਾਰ ਅਸੀਂ ਹਰ ਜਗ੍ਹਾ ਲੇਟ ਪਹੁੰਚਦੇ ਆ, ਉਹਦੇ ਪਿੱਛੇ ਕਾਰਨ ਇਹ ਕਿ ਜੇ ਸੌਰਟ ਆਊਟ ਹੁੰਦਾ ਸੌਰਟ ਆਊਟ ਕਰ ਲਓ, ਠੀਕ ਹੈ ਨਾ। ਪਰ ਜੇ ਅਸੀਂ ਪਹੁੰਚ ਗਏ, ਅਸੀਂ ਖਬਰ ਪੋਸਟ ਕਰ ਦਿੱਤੀ, ਫਿਰ ਬਾਅਦ 'ਚ ਸਾਨੂੰ ਫੋਨ ਕਰਦੇ ਆ ਕਿ ਡਿਲੀਟ ਕਰੋ, ਐਦਾਂ ਨਹੀਂ ਹੋ ਸਕਦਾ, ਕਿਉਂਕਿ ਇੱਕ ਕਿਰਦਾਰ ਲੈ ਕੇ ਅਸੀਂ ਘੁੰਮਦੇ ਆ। ਥੋੜ੍ਹੇ ਦਿਨ ਪਹਿਲਾਂ ਮੈਨੂੰ ਸਤਲੁਜ ਰੈਸਟੋਰੈਂਟ ਤੋਂ ਵਿਪਨ ਭਾਜੀ ਹੁਣੀ ਆ, ਰਿੰਕੂ ਭਾਜੀ ਹੁਣੀ, ਉਹਨਾਂ ਨੇ ਗੱਲ ਕਹੀ ਮੈਨੂੰ ਬੜੀ ਅੱਛੀ ਲੱਗੀ। ਕਹਿੰਦੇ ਕਿ Dinesh, we are very happy for you. Vipan ਭਾਜੀ ਨੇ ਕਿਹਾ, ਵਿਪਨ ਤਨੇਜਾ ਜੀ ਨੇ। ਮੈਂ ਕਿਹਾ ਕੀ ਹੋਇਆ? ਕਹਿੰਦੇ ਠੀਕ ਹੈ, ਇੱਕ ਮੁਕਾਮ ਤੇ ਪਹੁੰਚਣਾ ਅਲੱਗ ਗੱਲ ਹੈ, ਲੇਕਿਨ ਆਪਣੇ ਕਰੈਕਟਰ ਨੂੰ ਮੇਨਟੇਨ ਕਰਨਾ। ਤਾਂ ਮੈਨੂੰ ਲੱਗਦਾ ਚਾਰ ਸਾਲ ਚੋਂ ਇੱਕ ਸਭ ਤੋਂ ਵਧੀਆ ਕੰਪਲੀਮੈਂਟ ਮੈਨੂੰ ਮਿਲਿਆ। ਹਾਲਾਂਕਿ ਚਲੋ ਹੋਰ ਵੀ ਸਾਡੇ ਭੈਣ ਭਰਾ ਕੰਪਲੀਮੈਂਟ ਦਿੰਦੇ ਰਹਿੰਦੇ, ਲੇਕਿਨ ਅਸੀਂ ਇੱਕ ਕਰੈਕਟਰ ਮੇਨਟੇਨ ਕਰਕੇ ਤੁਰੇ ਹੋਏ। ਅਸੀਂ ਮੇਰੇ ਖਿਆਲ ਹਜ਼ਾਰ ਵਾਰੀ ਕਹਿ ਤਾ ਹੋਣਾ ਕਿ ਅਸੀਂ ਖਬਰ ਦਾ ਕੋਈ ਰੁਪਿਆ ਨਹੀਂ ਲੈਂਦੇ। ਉਹ ਗੱਲ ਰਿਪੀਟ ਕਰਨੀ ਇਸ ਕਰਕੇ ਪੈ ਜਾਂਦੀ ਕਿਉਂਕਿ ਬਹੁਤ ਲੋਕ ਭੁਲੇਖੇ 'ਚ ਹੁੰਦੇ ਆ, ਲੇਕਿਨ ਐਡ ਅਸੀਂ ਛੱਡਦੇ ਨਹੀਂ। ਪਰ ਸਾਰੇ ਮਸਲੇ ਵੀ ਅਸੀਂ ਸੌਰਟ ਆਊਟ ਨਹੀਂ ਕਰ ਸਕਦੇ, ਸਾਨੂੰ ਉਹਦੇ ਲਈ ਤੁਹਾਡੇ ਸਹਾਰੇ ਦੀ ਲੋੜ ਹੈ। ਔਰ ਕਈ ਵੇਲੇ ਘਰੇਲੂ ਕਲੇਸ਼ ਬਹੁਤ ਆ ਜਾਂਦੇ ਆ, ਉਹ ਵੀ ਅਸੀਂ ਡੇਲੀ ਪੁੱਟ ਅਪ ਨਹੀਂ ਕਰ ਸਕਦੇ ਅੰਟਿਲ ਤੁਸੀਂ ਐਫੀਡੇਵਿਟ ਨਹੀਂ ਸਾਨੂੰ ਦਿੰਦੇ। ਔਰ ਕੋਈ ਮੌਕੇ ਦੀ ਗੱਲ ਹੋਵੇ ਤਾਂ ਠੀਕ ਹੈ, ਨਹੀਂ ਤਾਂ ਕਈ ਲੋਕ ਚਾਰ ਚਾਰ ਸਾਲ ਪੁਰਾਣੇ ਮਸਲੇ ਲੈ ਕੇ ਆ ਜਾਂਦੇ, ਤਾਂ ਉਹ ਮੁਸ਼ਕਿਲ ਹੋ ਜਾਂਦੀ ਆ ਮਸਲਿਆਂ ਨੂੰ ਪੁੱਟ ਅਪ ਕਰਨ ਦੇ ਵਿੱਚ। ਤਾਂ ਆਪਾਂ ਹੁਣ ਕਮੈਂਟਸ ਲੈ ਲਈਏ, ਉਸ ਤੋਂ ਬਾਅਦ ਫਿਰ ਆਪਾਂ ਵੀਡੀਓ ਨੂੰ ਇੱਥੇ ਰੈਪ ਅਪ ਕਰਾਂਗੇ ਤੇ ਫਿਰ ਜਿਹੜੀਆਂ ਕਮੀਆਂ ਪੇਸ਼ੀਆਂ ਜਾਂ ਹੋਰ ਜਿਹੜੇ ਇਸ਼ੂਜ਼ ਆਪਾਂ ਪੁੱਟ ਅਪ ਕਰਨੇ ਆ, ਫਿਰ ਉਹਦੇ ਵੱਲ ਨੂੰ ਚੱਲਾਂਗੇ। ਦਿਖਾਓ ਵੀਰੇ। ਤਾਂ ਸਾਥੀਓ, ਕਮੈਂਟਸ ਜਿਹੜੇ ਆ ਉਹ ਮੈਂ ਲੈ ਲੈਂਦਾ ਜੀ। ਹਜ਼ਾਰ ਵਾਰੀ ਦੇਖੋ, ਕਮੈਂਟਸ ਜਿਹੜੇ ਆ ਉਹ ਮੈਂ ਲੈ ਲੈਂਦਾ। ਸ਼ਮਸ਼ੇਰ ਸਿੰਘ ਜੀ ਕਹਿ ਰਹੇ ਆ ਜਿਹੜੇ ਰੋਡ ਸਾਈਡ ਤੇ ਪਾਰਕਿੰਗ ਲੱਗਦੀ ਆ, ਮਤਲਬ ਉਹਨਾਂ ਨੂੰ ਪ੍ਰੋਬਲਮ ਆਉਂਦੀ ਕਿ ਪਾਰਕਿੰਗ ਜਿਹੜੀ ਆ ਰੋਡ ਦੇ ਸਾਈਡ ਤੇ ਲੱਗੀ ਜਾਂਦੀ ਆ। ਗੁਰਦੀਪ ਮਾਸਕੋ ਤੋਂ ਕਹਿੰਦੇ ਭਾਜੀ ਪਿੰਡ ਵੀ ਗੇੜਾ ਮਾਰਿਆ ਕਰੋ ਔੜ 'ਚ, ਬਾਕੀ ਤੁਹਾਨੂੰ ਪਤਾ ਹੀ ਆ ਕੀ ਹੁੰਦਾ। ਦੇਖੋ ਬਾਈ ਜੀ, ਤੁਸੀਂ ਔੜ ਦੀ ਗੱਲ ਕੀਤੀ ਆ, ਮੈਂ ਤੁਹਾਨੂੰ ਸਪਸ਼ਟ ਗੱਲ ਕਰ ਦਿੰਦਾ, ਮੇਰੇ ਕੋਲ ਸਿਕਿਉਰਿਟੀ ਨਹੀਂ ਹੈਗੀ। ਹੁਣ ਤੁਸੀਂ ਵੀ ਸਮਝ ਜਾਓ, ਤੁਸੀਂ ਜਿਹੜੀ ਗੱਲ ਕੀਤੀ, ਜਿਹੜੀ ਗੱਲ ਮੈਂ ਕੀਤੀ ਉਹ ਵੀ ਸਮਝ ਜਾਓ, ਮੇਰੇ ਕੋਲ ਸਿਕਿਉਰਿਟੀ ਨਹੀਂ ਹੈਗੀ, ਸਮਝ ਜਾਓ ਬਸ। ਅੱਗੇ ਮਨਪ੍ਰੀਤ ਸਿੰਘ ਸੈਣੀ ਕਹਿੰਦੇ ਨਾਈਸ ਜੌਬ, ਗਿੱਲ ਹੋਣੀ ਕਹਿੰਦੇ ਗੁੱਡ ਜੌਬ ਸਰ, ਤੇ ਗੁਰਦੀਪ ਮਾਸਕੋ ਕਹਿੰਦੇ ਤੁਹਾਡੇ ਕੋਲ ਕੋਈ ਜੌਬ ਅਵੇਲੇਬਲ ਹੈਗੀ? ਬਾਈ ਜੀ ਸਾਡਾ ਖਰਚਾ ਚਲਾਉਣਾ ਔਖਾ ਹੋਇਆ ਪਿਆ। ਲੱਕੀ ਮਲੈਤ ਕਹਿ ਰਹੇ you are doing good job but Nawanshahr the improvement, ਉਹ ਕੁਐਸਚਨ ਮਾਰਕ ਉਹਨਾਂ ਨੇ ਪਾਇਆ। ਅਸੀਂ ਵੀ ਕੁਐਸਚਨ ਮਾਰਕ ਲੈ ਕੇ ਘੁੰਮ ਰਹੇ ਹਾਂ ਲੱਕੀ ਭਾਜੀ, ਲੰਡਨ ਤੋਂ ਨੇ ਭਾਜੀ, ਇਹਨਾਂ ਦੇ ਕੋਲ ਮੈਂ ਲੰਡਨ ਜਾ ਕੇ ਰਿਹਾ ਸੀ। ਹਰਪ੍ਰੀਤ ਬਜਾਜ ਬਿੱਟੂ ਕਹਿ ਰਿਹਾ, ਮੈਂ ਤੁਹਾਡੇ ਸਮਝ ਨਹੀਂ ਲੱਗੀ ਜੀ, ਪੰਜਾਬੀ ਚ ਲਿਖ ਦਿਓ। ਅੰਮ੍ਰਿਤਪਾਲ ਸਿੰਘ ਪਾਲੀ ਕਹਿੰਦੇ ਮੰਡੀ ਹਰ ਇੱਕ ਬੰਦਾ ਨਹੀਂ ਜਾ ਸਕਦਾ। ਸਰ ਦੇਖੋ, ਬੰਦਾ ਹਰ ਇੱਕ ਮੰਡੀ ਨਹੀਂ ਜਾ ਸਕਦਾ, ਪਰ ਤੁਸੀਂ ਆਪਣਾ ਰਾਸ਼ਨ ਲੈਣ ਲਈ ਜਾਂ ਆਪਣਾ ਫਰੂਟ ਲੈਣ ਲਈ ਕੋਈ ਸਪੈਸੀਫਿਕ ਬੰਦਾ ਰੱਖਿਆ ਹੁੰਦਾ ਨਾ, ਤਾਂ ਸਪੈਸੀਫਿਕ ਬੰਦੇ ਕੋਲ ਵੀ ਤਾਂ ਜਾਣਾ ਹੀ ਆ। ਤੁਸੀਂ ਆਪਣੀ ਦਵਾਈ ਲੈਣ ਲਈ, ਆਪਣਾ ਰਾਸ਼ਨ ਲੈਣ ਲਈ ਤਾਂ ਮੰਡੀ 'ਚ ਕਿਉਂ ਨਹੀਂ ਸਪੈਸੀਫਿਕਲੀ ਜਾ ਸਕਦੇ? ਪ੍ਰਦੀਪ ਕੁਮਾਰ ਕਹਿੰਦੇ ਸੂਰੀ ਸਾਹਿਬ ਬੱਸ ਸਟੈਂਡ ਤੋਂ ਲੈ ਕੇ ਸਬਜ਼ੀ ਮੰਡੀ ਤੱਕ ਦਾ ਰੋਡ ਕਿੰਨਾ ਖਰਾਬ ਹੋਇਆ ਆ, ਉਹਨੂੰ ਕਦੇ ਠੀਕ ਨਹੀਂ ਕਰਵਾ ਰਹੀ ਸਰ ਸਰਕਾਰੀ ਅਦਾਰੇ। ਦੇਖੋ ਜੀ, ਇਸ ਬਾਰੇ ਅਸੀਂ ਬਹੁਤ ਵਾਰੀ ਕਹਿ ਚੁੱਕੇ ਆ, ਪਰ ਉਹ ਵੀ ਜੇ ਕੋਈ ਤਸਵੀਰ ਦਿਖਾਈ, ਉਹ ਗੁਰ ਕੀ ਲਾਡਲੀ ਫੌਜ। ਦੇਖੋ ਮੇਰੇ ਤਾਂ ਰੌਂਗਟੇ ਖੜੇ ਹੋ ਜਾਂਦੇ ਆ, ਔਰ ਮੈਂ ਗੁਰ ਕੀ ਲਾਡਲੀ ਫੌਜ ਨੂੰ ਦੇਖ ਕੇ ਹਮੇਸ਼ਾ ਨਮਸਕਾਰ ਕਰਦਾ, ਸਤਿਕਾਰ ਕਰਦਾ।
ਖਬਰ ਕੀ ਦੱਸਦਾ।
ਤਾਂ ਸਨੀ ਕੁਮਾਰ ਕਹਿੰਦੇ ਗੁੱਡ ਜੌਬ ਜੀ। ਗੁਰਦੀਪ ਮਾਸਕੋ ਕਹਿੰਦੇ ਹਾਂਜੀ ਤੁਹਾਡੇ ਕੋਲ ਕੈਮਰਾ, ਤੁਸੀਂ ਬਹੁਤ ਕੁਝ ਕਰ ਸਕਦੇ। ਗੁਰਦੀਪ ਮਾਸਕੋ ਕਹਿੰਦੇ ਬਾਈ ਸਾਡੇ ਕੋਲ ਕੈਮਰਾ ਸੀ, ਜੋ ਕਰ ਸਕਦੇ ਹੋ ਕਰ ਰਹੇ ਆ, ਠੀਕ ਹੈ ਨਾ, ਜੋ ਕਰ ਸਕਦੇ ਹੋ ਤਾਂ ਅਸੀਂ ਕਰ ਹੀ ਰਹੇ ਆ। ਉਸ ਤੋਂ ਇਲਾਵਾ ਅਸੀਂ ਕਿਸੇ ਨੂੰ ਫੋਰਸ ਨਹੀਂ ਕਰ ਸਕਦੇ, ਰਿਕੁਐਸਟ ਕਰ ਸਕਦੇ ਆ। ਮੰਨ ਲਓ ਤੁਸੀਂ ਵੀ ਆ, ਮੈਂ ਤੁਹਾਨੂੰ ਇਹ ਥੋੜ੍ਹੇ ਕਹਿ ਸਕਦਾ ਕਿ ਗੁਰਦੀਪ ਮੇਰੇ ਕੋਲ ਕੈਮਰਾ ਦੇਖ ਆਹ ਕੰਮ ਕਰ, ਮੈਂ ਤੁਹਾਨੂੰ ਰਿਕੁਐਸਟ ਕਰ ਸਕਦਾ, ਮੈਂ ਕਿਸੇ ਨੂੰ ਫੋਰਸ ਨਹੀਂ ਕਰ ਸਕਦਾ।
ਰਮਨ ਵਰਮਾ ਬੁਰਜਾ ਕਹਿ ਰਹੇ ਨੇ ਸਤਿ ਸ਼੍ਰੀ ਅਕਾਲ ਬਾਈ ਜੀ। ਅਵਤਾਰ ਸਿੰਘ ਗੁੱਡ ਬ੍ਰਦਰ ਦੁਬਈ ਤੋਂ ਦੇਖ ਰਹੇ ਆ। ਮਨਪ੍ਰੀਤ ਸਿੰਘ ਸੈਣੀ ਕਹਿ ਰਹੇ ਆ ਬਹੁਤ ਵਧੀਆ ਜਾਣਕਾਰੀ ਦੇ ਰਹੇ ਹੋ ਬ్రో, ਸ਼ੂਗਰ ਮਿਲ ਨੂੰ ਵੀ ਦਿਖਾ ਲਓ। ਹਾਂ, ਇਹ ਵੀ ਇੱਕ ਮਸਲਾ ਭਖਦਾ ਪਿਆ ਸ਼ੂਗਰ ਮਿਲ ਵਾਲਾ, ਮੈਨੂੰ ਕਈ ਕਾਲਸ ਆਈਆਂ। ਬਸ ਪ੍ਰੋਬਲਮ ਹੋਈ ਆ ਜੁਝਾਰ ਸਿੰਘ ਜੀ ਕਿ ਐਵੀਡੈਂਸ ਜਾਂ ਕੋਈ ਆਪ ਆ ਕੇ ਨਾਲ ਨਹੀਂ ਖੜਦਾ। ਜੇ ਮੈਂ ਇਕੱਲਾ ਜਾ ਕੇ ਬੋਲਾਂ ਫਿਰ ਐਂ ਲੱਗਦਾ ਕਿ ਸ਼ਾਇਦ ਪ੍ਰੋਪੋਗੰਡਾ ਹੋ ਰਿਹਾ। ਭਵਨ ਸੋਬਤੀ ਕਹਿ ਰਹੇ ਕਿ ਮੰਜੀ ਮਾਰਕੀਟ ਕਰ ਦਿਓ ਕੋਠੀ ਰੋਡ ਦਾ ਨਾਮ। ਤੁਹਾਡਾ ਸੁਜੈਸ਼ਨ ਪਹੁੰਚ ਗਿਆ ਜੀ ਲੋਕਾਂ ਤੱਕ। ਮਨੋਜ ਕੁਮਾਰ, ਸੀਮਾ ਲੜੋਈਆ, ਵਿੱਕੀ ਘਈ ਕਹਿ ਰਹੇ ਆ ਬਲਾਚੌਰ ਭੱਦੀ ਰੋਡ ਤੇ ਵੀ ਦਿਖਾ ਦਿਓ। ਯਾਰ ਅਸੀਂ ਬਲਾਚੌਰ ਹੁੰਦੇ ਆ ਫਿਰ ਬਹੁਤਿਆਂ ਨੂੰ ਪ੍ਰੋਬਲਮ ਹੋ ਜਾਂਦੀ ਹੈ, ਕੋਈ ਨਹੀਂ, ਪਰ ਬਹੁਤ ਜਲਦੀ ਆਵਾਂਗੇ। ਸੁੱਚਾ ਸਿੰਘ ਕਹਿ ਰਹੇ ਆ ਗੁੱਡ ਜੌਬ ਸਰ ਜੀ। ਤੁਲੇਸ਼ ਪੰਗੂ ਕਹਿ ਰਹੇ ਸਾਡੇ ਸ਼ਹਿਰ ਦਾ ਹਾਲ ਮਾੜਾ ਕੀਤਾ ਲੀਡਰਸ ਨੇ ਆਪਣੀ ਲੀਡਰਗਿਰੀ ਚਮਕਾਉਣ ਲਈ। ਰੀਜ਼ਨ ਤਾਂ ਐਕਚੁਅਲੀ ਇਹੀ ਆ। ਦੇਖੋ ਜਿੰਨੀ ਗੱਲ ਮੈਂ ਸਮਝਿਆ, ਅੱਜ ਵੀ ਮੈਂ ਕਿਸੇ ਐਮਸੀ ਕੋ ਖੜਾ ਸੀਗਾ, ਕਿਸੇ ਮਸਲੇ ਦੀ ਗੱਲ ਹੋ ਰਹੀ ਸੀਗੀ, ਤਾਂ ਉਹਨਾਂ ਨੇ ਕਿਹਾ, ਐਮਸੀ ਸਾਹਿਬਾਨ ਨੇ ਕਿਹਾ, ਕਹਿੰਦੇ ਕਿ ਜੀ ਮੇਰੇ ਵਾਰਡ 'ਚ ਇੱਕ ਮਸਲਾ ਆ, ਉਹਨੂੰ ਵਿਰੋਧੀ ਜ਼ਿੰਦਾ ਰੱਖਦੇ ਆ। ਜਦੋਂ ਮੈਂ ਸੌਰਟ ਆਊਟ ਕਰਾਉਣ ਦੀ ਕੋਸ਼ਿਸ਼ ਕਰਦਾ, ਉਹ ਕਹਿੰਦੇ ਮਸਲਾ ਰਿਜ਼ੋਲਵ ਨਾ ਹੋਵੇ। ਉਹਦਾ ਕਾਰਨ ਇਹ ਆ ਕਿ ਜੇ ਮਸਲਾ ਟੁੱਟ ਗਿਆ ਸੀ ਅਗਲੀ ਵਾਰ ਵੋਟਾਂ ਕਿਹਦੇ ਆਧਾਰ ਤੇ ਮੰਗਣੀਆਂ। ਤਾਂ ਤੁਹਾਡੀ ਬਿਲਕੁਲ ਗੱਲ ਸਹੀ ਆ, ਲੀਡਰ ਲੀਡਰੀ ਚਮਕਾਉਣ ਲਈ ਮੁੱਦਿਆਂ ਨੂੰ ਜਿੰਦਾ ਰੱਖਦੇ ਆ। ਆਹ ਰੇਲਵੇ ਰੋਡ ਹੀ ਲੈ ਲਓ, ਮੇਰੇ ਖਿਆਲ ਪੰਜ ਸਾਲ ਤਾਂ ਮੈਨੂੰ ਹੀ ਹੋ ਗਏ ਦੇਖਦੇ ਨੂੰ, ਮਤਲਬ ਜਦੋਂ ਦਾ ਅਸੀਂ ਸ਼ੁਰੂ ਕੀਤਾ ਆ, ਉਸ ਤੋਂ ਪਹਿਲਾਂ ਕਿੰਨਿਆਂ ਨੇ ਆਵਾਜ਼ ਬੁਲੰਦ ਕੀਤੀ ਹੋਣੀ, ਜਿਹੜੇ ਸੀਨੀਅਰ ਪੱਤਰਕਾਰ ਆ ਕਿੰਨਿਆਂ ਨੇ ਆਵਾਜ਼ ਬੁਲੰਦ ਕੀਤੀ ਆ, ਕਰਦੇ ਪਏ ਆ, ਲੇਕਿਨ ਹੱਲ ਪੱਤਰਕਾਰ ਨੇ ਨਹੀਂ ਕਰਨਾ। ਜੇ ਪੱਤਰਕਾਰ ਦੀ ਕਲਮ ਹੱਲ ਕਰਦੀ ਹੁੰਦੀ ਤਾਂ ਮੇਰਾ ਖਿਆਲ ਹੁਣ ਨੂੰ ਰੇਲਵੇ ਰੋਡ ਐਨ ਪੱਕੀ ਬਣ ਗਈ ਹੁੰਦੀ, ਕਿਉਂਕਿ ਸਾਡੇ ਤੋਂ ਪਹਿਲਾਂ ਵੀ ਸੀਨੀਅਰਸ ਨੇ ਬਹੁਤ ਕੀਤੀਆਂ ਕੋਸ਼ਿਸ਼ਾਂ, ਹੁਣ ਵੀ ਕਰ ਰਹੇ ਆ। ਸਾਗਰ ਕੁਲਾਮ ਵਾਲਾ ਕਹਿੰਦੇ ਬਿਗ ਫੈਨ ਸਰ। ਸਾਡੇ ਫੈਨ ਨਹੀਂ ਭਾਜੀ, ਸਾਡੇ ਭਰਾ ਹੀ ਹੁੰਦੇ ਆ। ਸ਼ਿੰਦੂ ਬਨਵੈਤ ਦੇਖ ਰਹੇ ਨੇ, ਗੋਰਾ ਸਿਕੰਦਰ ਪੂਰੀਆਂ ਦੇਖ ਲਏ ਨੇ, ਕੁਲਦੀਪ ਸਿੰਘ ਦੇਖ ਰਹੇ ਨੇ, ਗੰਗ ਦਾਸ ਗਨਗਾਸ ਮਾਨ ਢੀਂਡਸਾ ਦੇਖ ਰਹੇ ਨੇ, ਸੋਨੂ ਕਿਸਾਨੀ ਅੰਦੋਲਨ ਦਾ ਸਾਡਾ ਭਰਾ ਸੋਨੂ ਘਟਾਰੋ, ਮਨੋਜ ਕੁਮਾਰ ਬਰੋ ਸੱਚੀ ਸਟੇਸ਼ਨ ਕੋਲ ਬਹੁਤ ਖਰਾਬ ਮੋੜ ਬਹੁਤ ਖਰਾਬ ਹੈ, ਉਹ ਦਿਖਾਤੀ ਸੀ ਜੀ ਅਸੀਂ। ਹੁਣ ਤੁਸੀਂ ਉਹ ਗੱਲ ਸੁਣ ਲਓ। ਭਾਵਨ ਸੋਪਤੀ ਕਹਿ ਰਹੇ ਡਿਸਪਲਿਨ ਤਦ ਹੀ ਸੰਭਵ ਹੈ ਜੇ ਪ੍ਰਸ਼ਾਸਨ ਹਰਕਤ ਵਿੱਚ ਆਵੇ। ਹਰਕਤ 'ਚ ਆਉਂਦਾ ਜੀ ਪ੍ਰਸ਼ਾਸਨ, ਇੱਕ ਦਿਨ ਆਉਂਦਾ ਕੁਝ ਮਿੰਟਾਂ ਲਈ। ਚਲੋ ਮੈਂ ਹੁਣ ਜਿਹੜਾ ਤੁਸੀਂ ਮੋੜ ਦੀ ਗੱਲ ਕਰਦੇ ਆ ਰੇਲਵੇ ਰੋਡ ਦੀ, ਉਹਦੀ ਗੱਲ ਕਰਦਾ ਕਿ ਉਦੋਂ ਅਸੀਂ ਟੈਂਪੂ ਵਾਲੇ ਦੀ, ਅਸੀਂ ਕੌਣ ਹੁੰਨੇ ਮਦਦ ਕਰਾਉਣ ਵਾਲਾ ਰੱਬ ਹੋਇਆ। ਅਸੀਂ ਪਹੁੰਚੇ, ਮਦਦ ਕਰਾਈ ਕੀਤੀ, ਲੱਗੇ ਰਹੇ ਕਿ ਲੋਕਾਂ ਨੂੰ ਟ੍ਰੈਫਿਕ ਦੀ ਪ੍ਰੋਬਲਮ ਨਾ ਆਵੇ। ਉਦਣ ਤੁਸੀਂ ਹੈਰਾਨ ਹੋ ਜਾਓਗੇ, ਮੇਰੇ ਖਿਲਾਫ ਤਿੰਨ ਨਵੀਂ ਆਈਡੀਆਂ ਬਣੀਆਂ ਕਿ ਤੂੰ ਕੀ ਕੀਤਾ, ਪਿਛਲੇ ਨੂੰ ਪੁੱਛ। ਯਾਰ ਪਿਛਲੇ ਨੂੰ ਵੀ ਤਾਂ ਪੁੱਛਿਆ ਹੀ ਆ, ਜਿਹੜਾ ਜਦੋਂ ਹੋਊਗਾ ਉਹਨੂੰ ਹੀ ਪੁੱਛਾਂਗੇ।
ਔਰ ਇੱਕ ਉੱਥੇ ਭੈਣ ਜੀ ਨੇ ਕਮੈਂਟ ਕੀਤਾ, ਕਹਿੰਦੇ ਕਿ ਜੀ ਪੱਤਰਕਾਰ ਐਕਸੀਡੈਂਟ ਤੋਂ ਬਾਅਦ ਕਿਉਂ ਪਹੁੰਚਦੇ, ਪਹਿਲਾਂ ਕਿਉਂ ਨਹੀਂ ਪਹੁੰਚਦੇ? ਮੈਂ ਹੈਰਾਨ ਸੀ ਉਸ ਭੈਣ ਤੇ ਕਿ ਭੈਣ ਜੀ ਜੇ ਪੱਤਰਕਾਰ ਨੂੰ ਇੰਨਾ ਹੀ ਪਤਾ ਹੋਵੇ ਕਿ ਉਹਨੂੰ ਨਾ ਪਹਿਲਾਂ ਹੀ ਗਿਆਨ ਹੋ ਜਾਵੇ ਕਿ ਮੂਹਰੇ ਕੀ ਹੋਣ ਵਾਲਾ। ਹੁਣ ਮੈਂ ਇੱਥੋਂ ਤੁਰਿਆ, ਮੈਨੂੰ ਨਹੀਂ ਪਤਾ ਚੰਡੀਗੜ੍ਹ ਚੌਂਕ 'ਚ ਕੀ ਹੋਣਾ। ਜੇ ਮੈਨੂੰ ਇੰਨਾ ਗਿਆਨ ਹੋਵੇ ਫਿਰ ਤਾਂ ਮੈਂ ਰੱਬ ਹੋ ਗਿਆ ਨਾ। ਫਿਰ ਮੈਂ ਖਬਰ ਬਾਅਦ 'ਚ ਵੀ ਕਿਉਂ ਕਰਨ ਜਾਊਂਗਾ? ਫਿਰ ਤਾਂ ਮੈਂ ਚਮਤਕਾਰ ਕਰੂੰਗਾ, ਜਾਦੂ ਮਾਰੂੰਗਾ, ਉਹ ਪ੍ਰੋਬਲਮ ਨਹੀਂ ਆਊਗੀ। ਐਦਾਂ ਨਹੀਂ ਹੁੰਦਾ। ਔਰ ਮੈਂ ਉਹਨਾਂ ਨੂੰ ਸਵਾਲ ਵੀ ਪੁੱਛਿਆ ਸੀ, ਮੈਂ ਕਿਹਾ ਭੈਣ ਜੀ ਤੁਸੀਂ ਮੈਨੂੰ ਤਾਂ ਵੋਟ ਨਹੀਂ ਪਾਈ ਕਿਉਂਕਿ ਮੈਂ ਖੜਾ ਹੀ ਨਹੀਂ ਇਲੈਕਸ਼ਨ 'ਚ, ਜਿਹੜਾ ਕਿਸੇ ਲੀਡਰ ਨੂੰ ਤੁਸੀਂ ਆਪਣੇ ਮੁਹੱਲੇ ਦੇ ਐਮ ਸੀ ਨੂੰ ਜਾਂ ਐਮ ਐਲ ਏ ਜਿਹੜਾ ਖੜਾ ਸੀ ਉਹਨੂੰ ਵੋਟ ਪਾਈ ਸੀ, ਕੀ ਇਹ ਗੱਲ ਤੁਸੀਂ ਉਹਨੂੰ ਪੁੱਛ ਸਕਦੇ ਆ ਕਿ ਵੀਰੇ ਤੁਸੀਂ ਐਕਸੀਡੈਂਟ ਤੋਂ ਪਹਿਲਾਂ ਕਿਉਂ ਨਹੀਂ ਆਉਂਦੇ? ਅਸੀਂ ਐਟ ਲੀਸਟ ਬਾਅਦ 'ਚ ਆ ਕੇ ਮਦਦ ਕਰਨ ਦੀ ਕੋਸ਼ਿਸ਼ ਤਾਂ ਕਰਦੇ ਆ, ਬਾਅਦ ਵਿੱਚ ਆ ਕੇ ਪ੍ਰਸ਼ਾਸਨ ਨੂੰ ਇਤਲਾਹ ਕਰਦੇ ਆ, ਹਸਪਤਾਲ ਨੂੰ ਇਤਲਾਹ ਕਰਦੇ ਆ, ਕੋਸ਼ਿਸ਼ਾਂ ਕਰਦੇ ਕਿਸ ਦੀ ਜਾਨ ਬਚ ਜਾਵੇ। ਕੀ ਤੁਸੀਂ ਇਹ ਚੀਜ਼ ਸਮਝਦੇ ਹੋ ਕਿ ਅਸੀਂ ਵੀ ਆਪਣੀ ਫੈਮਿਲੀ ਨਾਲ ਹੋ ਸਕਦੇ ਹਾਂ? ਅਸੀਂ ਵੀ ਹੋ ਸਕਦਾ ਖਾਣਾ ਖਾ ਰਹੇ ਹੋਈਏ ਉਸ ਟਾਈਮ, ਅਸੀਂ ਵੀ ਹੋ ਸਕਦਾ ਉਸ ਟਾਈਮ ਆਪਣੇ ਕਿਸੇ ਰਿਸ਼ਤੇਦਾਰ ਦੀ ਗਈ ਹੋਈਏ ਗਏ ਹੋਈਏ, ਅਸੀਂ ਆਉਂਦੇ ਹਾਂ। ਕੀ ਤੁਹਾਡੇ ਲੀਡਰ ਆਉਂਦੇ ਆ? ਮਤਲਬ ਕਮੈਂਟ, ਅਸੀਂ ਤਾਂ ਤੁਹਾਡੇ ਨਾਲ ਦੇ ਆ, ਸਾਨੂੰ ਹੀ ਪੁੱਛ ਲੈਣਾ ਆ। ਉਦੋਂ ਸੁਭਾਸ਼ ਜੀ ਨੇ ਦੁਕਾਨ ਤੇ ਕਬਜ਼ਾ ਜਿਹੜਾ ਸੀਗਾ, ਜਦੋਂ ਉਦੋਂ ਸੁਭਾਸ਼ ਜੀ ਸੀਗੇ ਟ੍ਰੈਫਿਕ ਇੰਚਾਰਜ, ਉਹਨਾਂ ਨੇ ਦਿਖਾਇਆ ਸੀਗਾ, ਹੁਣ ਸ਼ਰੇਆਮ ਦੁਕਾਨ ਖੁੱਲੀ ਇੱਥੇ। ਇੱਧਰਲੇ ਪਾਸੇ ਬਹੁਤ ਮਸਲਾ ਚੱਕ ਹੁੰਦਾ ਕਿ ਚਿੱਟੀ ਪੱਟੀ ਤੋਂ ਬਾਹਰ ਜਿਹੜੀਆਂ ਗੱਡੀਆਂ ਪਾਰਕ ਹੁੰਦੀਆਂ। ਤਾਂ ਗੱਲ ਉਹੀ ਹੈ ਜੀ ਕਿ ਰੇਲਵੇ ਰੋਡ ਦਾ ਮੈਂ ਜਦ ਵੀ ਮਸਲਾ ਚੱਕਦਾ, ਮੇਰੇ ਖਿਲਾਫ ਚਾਰ ਪੰਜ ਆਈਡੀਆਂ ਬਣ ਜਾਂਦੀਆਂ, ਫਿਰ ਉਹ ਮੈਨੂੰ ਦੇ ਬਦਨਾਮ ਕਰਨ ਤੇ ਲੱਗ ਜਾਂਦੇ ਆ। ਔਰ ਇਹ ਨਹੀਂ ਸੋਚਦੇ ਕਿ ਯਾਰ ਅਸੀਂ ਕੰਮ ਕਰ ਲਈਏ। ਮੈਨੂੰ ਪਤਾ ਵੀ ਆ ਕਿਹੜੇ ਆ, ਪਰ ਕੰਮ ਕਰ ਲਓ ਭਰਾ, ਸ਼ਾਇਦ ਤੁਹਾਡੀ ਆਵਾਜ਼ ਵੀ ਅਸੀਂ ਬਣੇ ਆ, ਪਿਛਲੀ ਸਰਕਾਰਾਂ ਵੇਲੇ ਵੀ ਅਸੀਂ ਬੋਲਦੇ ਰਹੇ, ਤਾਂ ਹੀ ਤੁਸੀਂ ਇੰਨੇ ਜੋਗੇ ਹੋਏ ਸੀਗੇ ਬੋਲੋ। ਜਦੋਂ ਅਸੀਂ ਨਾ ਬੋਲਦੇ ਤਾਂ ਔਖਾ ਸੀਗਾ ਕੰਮ। ਤਾਂ ਨਿੰਦਣਾ ਸੌਖਾ ਕਿਸੇ ਨੂੰ, ਲੇਕਿਨ ਜਿਹੜਾ ਸਰਕਾਰ ਚ ਹੁੰਦਾ ਸਵਾਲ ਉਹਨੂੰ ਪੁੱਛਿਆ ਜਾਂਦਾ। ਔਰ ਦੂਜੀ ਗੱਲ ਮੈਂ ਉਸ ਭੈਣ ਨੂੰ ਜ਼ਰੂਰ ਕਹਿਣਾ ਚਾਹੂੰਗਾ ਕਿ ਭੈਣ ਜੀ, ਜਿਹੜਾ ਤੁਹਾਡੇ ਐਮ ਸੀ ਹੈ ਨਾ ਤੁਹਾਡੇ ਇਲਾਕੇ ਵਾਰਡ ਦਾ, ਤੁਹਾਡੇ ਸ਼ਹਿਰ ਦਾ ਐਮ ਐਲ ਏ ਆ ਜਾਂ ਜਿਹਨੂੰ ਤੁਸੀਂ ਵੋਟ ਪਾਈ ਸੀਗੀ, ਉਹਨੂੰ ਜਾ ਕੇ ਕਦੀ ਪੁੱਛਿਓ ਕਿ ਵੀਰ ਜੀ ਐਕਸੀਡੈਂਟ ਤੋਂ ਪਹਿਲਾਂ ਤੁਸੀਂ ਕਿਉਂ ਨਹੀਂ ਆਉਂਦੇ। ਉਹਨੂੰ ਇੰਨਾ ਹੀ ਪੁੱਛ ਕੇ ਦਿਖਾ ਦਿਓ ਕਿ ਵੀਰ ਜੀ, ਭੈਣ ਜੀ, ਜਿਹੜੇ ਐਮ ਐਲ ਏ ਲਈ ਖੜੇ ਸੀਗੇ, ਕਿ ਤੁਸੀਂ ਐਕਸੀਡੈਂਟ ਤੋਂ ਬਾਅਦ ਵੀ ਕੱਲ੍ਹ ਨਹੀਂ ਆਉਂਦੇ। ਅਸੀਂ ਤਾਂ ਫੇਰ ਐਕਸੀਡੈਂਟ ਤੋਂ ਬਾਅਦ ਪਹੁੰਚ ਜਾਂਦੇ ਹਾਂ, ਸਾਨੂੰ ਚੰਗਾ ਨਹੀਂ ਲੱਗਦਾ, ਲੇਕਿਨ ਜਦੋਂ ਪਤਾ ਲੱਗਦਾ ਨਾ ਕਿ ਯਾਰ ਕੋਈ ਮੌਤ ਤੇ ਜ਼ਿੰਦਗੀ ਤੇ ਮੌਤ ਦੇ ਵਿਚਕਾਰ ਉੱਥੇ ਲੰਮਾ ਪਿਆ, ਪਹੁੰਚੋ, ਤਾਂ ਫਰਜ਼ ਸਮਝ ਕੇ ਜਾਈਦਾ ਕਿ ਨਹੀਂ ਯਾਰ ਪਹੁੰਚਣਾ ਆ। ਆ ਕੱਲ੍ਹ ਕਿਸੇ ਦੇ ਕੋਈ ਦਾਤ ਮਾਰ ਗਿਆ, ਅਸੀਂ ਘਰ ਆਪਣੇ ਅੱਠ ਵਜੇ ਪਹੁੰਚੇ ਆ। ਚਲੋ ਉਹਦੀ ਉਹਨੂੰ ਕਿਹਾ ਪਹਿਲਾਂ ਪੁਲਿਸ ਕੰਪਲੇਂਟ ਕਰਾ, ਅਸੀਂ ਖਬਰ ਨਹੀਂ ਪਾਈ ਕਾਹਲੀ ਕਾਹਲੀ ਚ ਕਿ ਯਾਰ ਤਫਤੀਸ਼ 'ਚ ਕੋਈ ਫਰਕ ਨਾ ਆਵੇ, ਤਫਤੀਸ਼ 'ਚ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਕਈ ਵੇਲੇ ਸਾਡੀ ਖਬਰ ਪੈਣ ਤੋਂ ਬਾਅਦ ਬੰਦਾ ਅਗਾਹ ਹੋ ਜਾਂਦਾ, ਹੋ ਸਕਦਾ ਕਿਸੇ ਖੋਰੇ 'ਚ ਨਾ ਵੜ ਜਾਵੇ।
ਪਰ ਦਸ ਵਜੇ ਤੱਕ ਦਿਲ ਸਾਡਾ ਵੀ ਕਰਦਾ ਘਰ ਜਾ ਕੇ ਕੱਪੜੇ ਕੁਪੜੇ ਚੇਂਜ ਕਰਕੇ ਬੈਠੀਏ ਫੈਮਿਲੀ ਨਾਲ। ਦਸ ਵਜੇ ਤੱਕ ਟਿੱਟ ਫੋਰ ਟੈਟ ਖੜੇ ਰਹੇ ਕਿ ਯਾਰ ਪਤਾ ਨਹੀਂ ਕਿਹੜੇ ਵੇਲੇ ਕਾਲ ਆ ਜਾਣੀ ਕਿ ਚੱਲੀਏ। ਕੀ ਤੁਹਾਡੇ ਲੀਡਰ ਐ ਕਰਦੇ ਆ ਵੀ ਤੂੰ ਕੱਲੇ ਸੀ
ਸਹੀ ਗੱਲ ਆ।
ਹਾਂ ਨਹੀਂ, ਮਤਲਬ ਸਾਨੂੰ ਕੁਐਸਚਨ ਕਰਨਾ ਬਹੁਤ ਈਜ਼ੀ ਆ ਕਿ ਤੁਸੀਂ ਤੁਹਾਨੂੰ ਕਿੱਦਾਂ ਪਤਾ ਲੱਗਦਾ ਐਕਸੀਡੈਂਟ ਹੋਣਾ? ਯਾਰ ਅਜੀਬ ਕਮਲੇ ਆ ਤੁਸੀਂ।
ਹੂੰ।
ਸਾਨੂੰ ਲੋਕ ਦੱਸਦੇ ਆ ਕਿ ਪਹੁੰਚੋ, ਮਦਦ ਦੀ ਲੋੜ ਹੈ, ਪਹੁੰਚ ਜਾਈਦਾ। ਜੇ ਨਹੀਂ ਕੋਈ ਦੱਸੂਗਾ ਤਾਂ ਕਿੱਦਾਂ ਪਹੁੰਚਾਂਗੇ?
ਕਹਿੰਦੇ ਦੱਸਣ ਤੇ ਵੀ ਨਹੀਂ ਆਉਂਦੇ ਇਹ, ਇਹਨਾਂ ਨੂੰ ਪਤਾ ਹੁੰਦਾ ਸਭ ਨੂੰ ਆਉਂਦੇ।
ਚਲੋ ਜੇ ਯਾਰ ਸਾਡੇ ਕੋਲ ਇੰਨੀਆਂ ਸੁਪਰ ਨੈਚੁਰਲ ਪਾਵਰਸ ਹੁੰਦੀਆਂ ਸੀ ਤਾਂ ਫਿਰ ਦੁਨੀਆ ਤੇ ਬਹੁਤ ਸਾਰੀਆਂ ਚੀਜ਼ਾਂ ਸੌਰਟ ਆਊਟ ਕਰ ਦਿੰਦੇ, ਜੇ ਐਕਸੀਡੈਂਟ ਤੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਫਿਰ ਐਕਸੀਡੈਂਟ ਹੁੰਦਾ ਹੀ ਕਿਉਂ? ਚਲੋ ਐਨੀਵੇ ਤੁਹਾਨੂੰ ਦਿਖਾਤਾ ਹੀ ਸਾਰਾ, ਬਾਕੀ ਫੈਸਲਾ ਤੁਹਾਡਾ ਆ। ਤੁਸੀਂ ਪਿਆਰ ਕਰਦੇ ਰਹਿੰਦੇ ਆ, ਉਹੀ ਸਾਨੂੰ ਬਲ ਮਿਲਦਾ। ਐਂਡ ਬਾਕੀ ਅੱਜ ਮੈਨੂੰ ਤਾਂ ਇਹੀ ਲੱਗਦਾ ਸੀਗਾ ਕਿ ਨਗਰ ਕੌਂਸਲ ਦੀ ਜਿਹੜੀ ਮੀਟਿੰਗ ਹੈ ਕਿ ਦੋ ਤਿੰਨ ਜਾਣੇ ਹੀ ਸਲਮਾਨ ਖਾਨ ਉੱਥੇ ਨਜ਼ਰ ਆਉਂਦੇ ਜਿਹਨਾਂ ਦੀ ਚੱਲਦੀ ਆ, ਬਾਕੀ ਤਾਂ ਐਂ ਲੱਗਦਾ ਕਿ ਵੀ ਅਟੈਂਡੈਂਸ ਲਾਉਣ ਹੀ ਆਏ ਆ। ਹਾਂ ਜੀ ਡਾਂਡਿਆ ਜੀ ਕਰ ਦਿਓ, ਹਾਂ ਜੀ ਡਾਂਡਿਆ ਜੀ ਕਰ ਦਿਓ। ਸਾਰਿਆਂ ਨੂੰ ਯਾਰ ਬੋਲਣਾ ਚਾਹੀਦਾ, ਸਾਰਿਆਂ ਨੂੰ ਇਕੁਅਲ ਮੌਕਾ ਮਿਲਣਾ ਚਾਹੀਦਾ, ਪਰ ਇਹ ਅਸੀਂ ਥੋੜ੍ਹੇ ਕਹਿ ਸਕਦੇ, ਜਿਹੜੇ ਬੈਠੇ ਆ ਉਹਨਾਂ ਨੂੰ ਕਹਿਣਾ ਚਾਹੀਦਾ। ਪਰ ਅੱਜ ਸ਼ਾਮ ਨੂੰ ਵਿਸ਼ਲੇਸ਼ਣ ਜ਼ਰੂਰ ਹੋਊਗਾ, ਤੁਸੀਂ ਆਪਣੇ ਕਮੈਂਟਸ ਜਿਹੜੇ ਆ ਡ੍ਰੌਪ ਕਰ ਦਿਓ, ਤੁਹਾਨੂੰ ਨਗਰ ਕੌਂਸਲ ਦੀ ਮੀਟਿੰਗ ਕਿੱਦਾਂ ਦੀ ਲੱਗੀ। ਉਹਨਾਂ ਕਮੈਂਟਾਂ ਨੂੰ ਫਿਰ ਪੜ੍ਹ ਕੇ ਨਿਚੋੜ ਕਰਕੇ ਫਿਰ ਅਸੀਂ ਆਪਣਾ ਵਿਸ਼ਲੇਸ਼ਣ, ਆਪਣੀ ਟਿੱਪਣੀ ਕਰਾਂਗੇ। ਉਮੀਦ ਹੈ ਤੁਸੀਂ ਇੱਦਾਂ ਪਿਆਰ ਕਰਦੇ ਰਹੋਗੇ, ਸਾਡਾ ਹੌਸਲਾ ਵਧਾਉਂਦੇ ਰਹੋਗੇ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ, ਰੱਬ ਰਾਖਾ।